ਹਾਂਜੀ ਜੀ, ਫਿਰ ਕੀ ਲੱਗਦਾ faridkot ਚ ਐਤਕੀ ਕਿਹੜੀ ਪਾਰਟੀ ਬਾਜੀ ਮਾਰੂ?
ਮੈਨੂੰ ਤਾਂ ਦਾਲ ਖਿਚੜੀ ਜੀ ਲੱਗੀ ਜਾਂਦੀ ਆ ਊਂ ਤਾਂ।
ਆ ਰਾਮਪੁਰੇ ਦੇ ਫੂਲ ਦੇ ਸੰਨ ਚ ਘੱਟ ਤੋਂ ਘੱਟ ਦਸ ਮੌਤਾਂ ਹੋ ਗਈਆਂ ਛੇ ਮਹੀਨਿਆਂ ਚ।
ਪਹਿਲਾਂ ਪਹਿਲਾਂ ਵਾਲੀ ਸਰਕਾਰ ਸੀਵਰੇਜ ਦਾ ਸਹੀ ਦੇਖ ਰਹੀ ਸੀ?
ਨਹੀਂ, ਉਹ ਵੀ ਨਹੀਂ ਸੀ ਦੇਖਦੀ ਉਹ।
ਉਹ ਵੀ ਨਹੀਂ। ਮੰਡੀਆਂ ਦੇ ਵਿੱਚ ਆਮ ਲੀਡਰ ਗੇੜੇ ਮਾਰਦੇ ਆ।
ਹਾਂ, ਕੋਈ ਨਹੀਂ ਆਇਆ। ਆ ਬਾਰਾਂ ਤੇਰਾਂ ਦਿਨ ਹੋ ਗਏ ਕਣਕ ਪਈ ਨੂੰ ਸਾਡੀ ਨੂੰ।
ਐਤਕੀ ਫਿਰ ਫ- faridkot ਕੇ ਕਿਹਨੂੰ ਜਿਤਾਉਣਗੇ?
faridkot ਕੇ ਦਾ ਜੀ ਕਿਹੜਾ ਦੇਖੋ ਇਹ ਕੰਮ ਕਰੂਗਾ ਉਸੇ ਨੂੰ ਜਿਤਾਉਣਗੇ, ਜਿਹੜੇ ਕੰਮ ਨਹੀਂ ਕਰਦੇ ਉਹਨਾਂ ਨੂੰ ਕਿੱਥੋਂ ਜਿਤਾਉਣਗੇ?
ਮਾਨ ਸਰਕਾਰ ਕਰ ਰਹੀ ਹੈ ਕੰਮ ਭਗਵੰਤ?
ਮਾਨ ਸਰਕਾਰ ਕਰਦੀ ਸੀ, ਜਿਹੜੇ ਮੂਹਰਲੇ ਕ- ਬੰਦੇ ਰੱਖ ਲ- ਇਹਨਾਂ ਦੇ ਚਮਚੇ ਹੁੰਦੇ ਆ, ਉਹ ਨਹੀਂ ਕਰਦੇ ਉਹ।
ਆਪ ਵਾਲਿਆਂ ਨੂੰ ਕਹਿ ਦਈਏ ਵੀ ਇਹਨਾਂ ਨੇ ਕੋਈ ਚੰਗਾ ਕੀਤਾ, ਚੰਗਾ ਇਹਨਾਂ ਨੇ ਵੀ ਨਹੀਂ ਕੀਤਾ।
ਹਾਂ।
ਇਹਨਾਂ ਨੇ ਕੋਲੇ ਖੜ ਕੇ ਕਟਾਇਆ ਲੋਕਾਂ ਨੂੰ ਬਾਰਡਰਾਂ ਤੇ।
ਹੂੰ ਹੂੰ
ਫ੍ਰੀ ਵਾਲਾ ਹੈ ਤਾਂ ਸਿਸਟਮ ਮਾੜਾ ਹੀ ਆ। ਬੁੜੀਆਂ ਹੁਣ ਤੁਸੀਂ ਇਹਨਾਂ ਨੇ ਫ੍ਰੀ ਕਰਤੀਆਂ, ਕੋਈ ਘਰੇ ਖੜਦੀ ਆ ਬੁੜੀ?
ਹੂੰ
ਦਾਲ ਚੰਡੀਗੜ੍ਹ ਲੈਣ ਵਗ ਜਾਂਦੀਆਂ, ਸਬਜ਼ੀ ਕਹਿੰਦੀਆਂ ਚੰਡੀਗੜ੍ਹੋਂ ਲੈ ਕੇ ਆਵਾਂਗੇ।
ਹਾਂ।
ਬੀਜੇਪੀ ਤਾਂ ਆਪਾਂ ਸਹੁੰ ਖਾ ਕੇ ਕਹਿੰਦੇ ਆ ਵੀ ਲੋਕ ਐਡੇ ਲੋਕ ਸੌਹਾਂ ਖਾਈ ਬੈਠਾ ਵੀ ਉਹਨਾਂ ਨੂੰ ਵੜਨ ਹੀ ਨਹੀਂ ਦੇਣਾ। ਆਪਾਂ ਚੈਲੰਜ ਕਰਦੇ ਆ ਵੀ ਜੇ ਮੇਰੇ ਮੂਹਰੇ ਆ ਜਾਏ ਉਹ ਤੁਹਾਡਾ ਹੰਸ ਰਾਜ ਹੰਸ, ਵੀ ਮੈਂ ਪਿੱਛੇ ਨਹੀਂ ਹਟਦਾ, ਮੈਂ ਸਿੱਧਾ ਹਿੱਕ ਚ ਵੱਜੂ ਉਹਦੇ ਚ।
ਹੂੰ ਹੂੰ
ਜਮਾਂ ਮੇਰੀ ਅੱਖਾਂ ਦੇ ਸਾਹਮਣੇ ਜਿਹੜਾ ਹੋਇਆ ਅਨਰਥ, ਸਹੀ ਗੱਲ ਆ ਯਾਰ, ਹੁਣ ਇਦੋਂ ਤਾਂ ਫਿਰ ਮਰੇ ਹੀ ਚੰਗੇ ਆ।
ਹਾਂ। ਕਿਹੜੀ ਪਾਰਟੀ ਦਾ ਪ੍ਰਭਾਵ ਜ਼ਿਆਦਾ?
ਇੱਥੇ ਸਾਡੇ ਹਲੇ ਕਿਸੇ ਦਾ ਨਹੀਂ ਜੀ। ਸਾਡੇ ਪਿੰਡ ਦੀ ਇਹ ਮਿਤੀ ਆ ਵੀ ਕੋਈ ਵੀ ਆਵੇ, ਉਹਦੇ ਮਗਰ ਪਾਵਾਂਗੇ।
ਹੂੰ
ਵੀ ਕਾਂਗਰਸ ਆਊਗਾ ਜੀ।
ਜੀ।
ਹਾਂ,
ਤੇ ਆਮ ਆਦਮੀ ਪਾਰਟੀ ਦਾ ਕਿਵੇਂ ਲੱਗ ਰਿਹਾ, ਜਿਹੜੀ ਸੱਤਾਧਿਰ ਪਾਰਟੀ ਆ?
ਇਹਦਾ ਢਾਈ ਤਿੰਨ ਸਾਲ ਹੋ ਗਏ, ਪਰ ਬਾਤ ਨਹੀਂ ਪੁੱਛੀ ਕਿਸੇ ਨੇ।
ਹਾਂਜੀ ਬਾਪੂ ਜੀ, faridkot ਹਲਕੇ ਦੇ ਐਤਕੀ ਕੀ ਲੱਗਦਾ ਸਾਰ ਫਿਰ?
ਕੋਈ ਪਤਾ ਨਹੀਂ ਲੱਗਦਾ ਭਰਾਵਾ ਜੀ, ਕੋਈ ਪਤਾ ਲੋਕਾਂ ਦਾ ਕੋਈ ਦੱਸ ਕੋਈ ਦੱਸਦਾ ਕਿ ਨਹੀਂ ਕੋਈ ਦਿਲ ਦੀ ਗੱਲ ਕੋਈ ਨਹੀਂ ਦੱਸਦਾ ਗਾ।
ਕੋਈ ਨਹੀਂ ਪਤਾ। ਹਾਂ, ਮੁਹੱਲਾ ਕਲੀਨਿਕ ਬਣਿਆ ਹੋਵੇ ਕੋਈ, ਕੁਛ ਕੁਛ ਬਣਿਆ ਬਣਿਆ?
ਮੁਹੱਲਾ ਮਿਲ ਕੇ ਮਿਲ ਮਿਲਾ ਕੇ ਗੋਲੀਆਂ ਤਾਂ ਹੈ ਨਹੀਂ, ਕੋਈ ਦਵਾਈ ਤਾਂ ਹੈ ਨਹੀਂ ਕੋਈ, ਬੇਕਾਰ ਦਵਾਈਆਂ ਜਿਹੜੀ ਦਵਾਈ ਆਉਂਦੀ ਹੈਗੀ।
ਆਹ ਦਵਾਈ ਹੈ ਨਹੀਂ ਉੱਥੇ।
ਦਵਾਈ ਹੈਗੀ ਆ, ਅਸਰ ਕਰਦੀ ਕੋਈ ਨਹੀਂ।
ਹੂੰ ਤੇ ਵੋਟਾਂ ਬੂਟਾਂ ਦਾ ਪ੍ਰਭਾਵ ਜੀ,
ਵੋਟਾਂ ਤਾਂ ਕਿਸੇ ਨੂੰ ਨਹੀਂ ਪੈਣੀਆਂ ਜੀ, ਤੇਰਾਂ ਦੀਆਂ ਤੇਰਾਂ ਜ਼ੀਰੋ ਹੋਣਗੀਆਂ ਜੀ।
ਇਹ ਕੀ ਗੱਲ ਬਣ ਗਈ?
ਇਹ ਬਣ ਗਈ।
bhagwant mann ਜੀ ਕਹਿੰਦੇ ਮੈਂ ਤੇਰਾਂ ਜ਼ੀਰੋ ਕਰ ਦੂੰ।
ਐਂ ਤਾਂ ਸਾਰੇ ਹੀ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep Singh Dhaliwal। ਅੱਜ ਗੱਲਬਾਤ ਕਰਾਂਗੇ ਹਲਕਾ faridkot ਬਾਰੇ। faridkot ਕੇ ਕਿਸ ਨੂੰ ਦੇਣਗੇ ਥਾਪੀ ਤੇ ਕਿਸ ਨੂੰ ਬਿਠਾਉਣਗੇ ਘਰੇ। ਇਹ ਕੋਈ ਸਰਵੇਖਣ ਨਹੀਂ ਤੇ ਨਾ ਹੀ ਇਹ ਕੋਈ ਮਸਾਲੇਦਾਰ ਗੱਲਾਂ ਗੀਆਂ। ਅਸਲ ਮੁੱਦੇ ਦੀ ਗੱਲ ਹੋਊਗੀ, ਲੋਕਾਂ ਦੀ ਨਬਜ਼ ਫੜਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਖਾਸ ਤੌਰ ਦੇ ਉੱਤੇ ਸਾਡਾ ਮੋਟਾ-ਮੋਟਾ ਗੱਲਬਾਤ ਜਾਂ ਸਾਡੀ ਮੋਟੀ-ਮੋਟੀ ਨਿਗਾਹ ਰਹੂਗੀ ਕਿਸਾਨਾਂ ਦੇ ਉੱਤੇ ਜਾਂ ਜਿਹੜੇ ਲੋਕ ਮੰਡੀਆਂ ਦੇ ਵਿੱਚ ਫਸਲ ਲਈ ਬੈਠੇ ਨੇ ਵੀ ਉਹ ਕੀ ਕਹਿੰਦੇ ਨੇ। ਕੀ karamjit anmol ਉਹਨਾਂ ਨੂੰ ਵਧੀਆ ਕੈਂਡੀਡੇਟ ਲੱਗ ਰਹੇ ਨੇ, ਜਾਂ ਫਿਰ ਰਾਜਵਿੰਦਰ ਸਿੰਘ ਧਰਮਕੋਟ, ਜਾਂ ਫਿਰ ਬੀਬੀ ਸਹਾਉਕੇ, ਜਾਂ ਫਿਰ ਹੰਸਰਾਜ ਹੰਸ? ਕਿਸ ਦੇ ਲਈ ਲੋਕ ਜਾਣਗੇ ਵੋਟਾਂ ਪਾਉਣ ਤੇ ਕਿਸ ਨੂੰ ਬਿਠਾਉਣਗੇ ਘਰੇ? ਆਓ ਗੱਲਬਾਤ ਕਰਦੇ ਹਾਂ ਫਰੀਦਕੋਟੀਆਂ ਦੇ ਨਾਲ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਵਾਰ ਕੀ ਕਹਿੰਦੇ ਨੇ ਉਹ। ਐਤਕੀ ਫਿਰ ਫ- ਫਰੀਦਕੋਟੀਏ ਕਿਹਨੂੰ ਜਿਤਾਉਣਗੇ?
faridkot ਕੇ ਦਾ ਜੀ ਕਿਹੜਾ ਦੇਖੋ ਇਹ ਕੰਮ ਕਰੂਗਾ ਉਸੇ ਨੂੰ ਜਿਤਾਉਣਗੇ, ਜਿਹੜੇ ਕੰਮ ਨਹੀਂ ਕਰਦੇ ਉਹਨਾਂ ਨੂੰ ਕਿੱਥੋਂ ਜਿਤਾਉਣਗੇ?
ਹੂੰ ਮਾਨ ਸਰਕਾਰ ਕਰ ਰਹੀ ਹੈ ਕੰਮ?
ਜਿਹੜੇ ਕੰਮ ਹੈ ਜੀ।
ਮਾਨ ਸਰਕਾਰ ਕਰ ਰਹੀ ਹੈ ਕੰਮ ਭਗਵੰਤ?
ਮਾਨ ਸਰਕਾਰ ਕਰਦੀ ਸੀ, ਜਿਹੜੇ ਮੂਹਰਲੇ ਕ- ਬੰਦੇ ਰੱਖ ਲ- ਇਹਨਾਂ ਦੇ ਚਮਚੇ ਹੁੰਦੇ ਆ, ਉਹ ਨਹੀਂ ਕਰਦੇ, ਉਹ ਉਹ ਕਰਦੇ ਆ। ਗਲੀਆਂ 'ਚ ਬੁਰਾ ਹਾਲ ਆ, ਐਡਾ ਐਡਾ ਪਾਣੀ ਵਿੱਚ ਦੀ ਲੰਘਦੇ ਆ, ਸੀਵਰੇਜ ਦੇ ਵਿੱਚ ਦੀ ਐਡਾ ਐਡਾ ਉਹ ਗਲੀ ਆ, ਐਡਾ ਐਡਾ ਪਾਣੀ, ਰੋਜ਼ ਬੁੜੀਆਂ ਵੀ ਨਾ ਲੰਘਣ ਨੂੰ, ਬੁੜੀਆਂ ਨੂੰ ਥਾਂ ਉੱਥੋਂ ਦੀ ਗੰਦਾ ਪਾਣੀ ਸੜਾ ਮੁਸ਼ਕ ਮਾਰਦਾ ਸਾਰੇ ਪਿੰਡ ਦਾ, ਉਹਦਾ ਨਹੀਂ ਬੁਰਾ ਹਾਲ।
ਹਾਂ ਹਾਂ ਹੂੰ ਹੂੰ
ਦੋ ਤਿੰਨ ਵਾਰੀ ਜਾਏ ਬ- ਜਿਹੜੇ ਸਰਪੰਚ ਜਿਤਾਈ ਦੇ ਆ ਵੀ ਉਹ ਪਾਣੀ ਦਾ ਹੱਲ ਕਰ ਦਿਓ, ਉਹਦਾ ਕੋਈ ਹੱਲ ਨਹੀਂ ਹੁੰਦਾ ਦਿੰਦਾ।
ਹੂੰ ਹਾਂ।
ਫੇਰ ਆ ਸੜਕ ਦਾ ਬੁਰਾ ਹਾਲ ਆ, ਦੋ ਸਾਲ ਹੋ ਗਏ, ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੇ ਮੁੰਡੇ ਮਰ ਗਏ, ਐਡੇ ਐਡੇ ਮੁੰਡੇ ਮਰ ਗਏ ਮੋਟਰਸਾਈਕਲ ਤੇ, ਕਿਤੇ ਆਟੋ 'ਚ ਡਿੱਗ ਪਿਆ, ਉਹਦੀ ਪਤਾ ਲੱਗਦਾ ਵੀ ਉੱਥੇ ਐਕਸੀਡੈਂਟ ਹੋ ਗਿਆ।
ਹੂੰ
ਆਹ ਰਾਮਪੁਰੇ ਦੇ ਫੂਲ ਦੇ ਸੰਨ 'ਚ ਘੱਟ ਤੋਂ ਘੱਟ ਦਸ ਮੌਤਾਂ ਹੋ ਗਈਆਂ ਛੇ ਮਹੀਨਿਆਂ 'ਚ।
ਪਹਿਲਾਂ ਪਹਿਲਾਂ ਵਾਲੀ ਸਰਕਾਰ ਸੀਵਰੇਜ ਦਾ ਸਹੀ ਦੇਖ ਰਹੀ ਸੀ?
ਨਹੀਂ, ਉਹ ਵੀ ਨਹੀਂ ਸੀ ਦੇਖਦੀ, ਉਹ ਵੀ ਨਹੀਂ ਦੇਖਦੀ ਸੀ, ਉਹ ਵੀ ਉੱਥੇ ਕੋਈ ਹੱਲ ਉਹਨਾਂ ਕੋਲੇ ਲੋਕ ਜਾਈ ਗਏ, ਉਹਨਾਂ ਨੇ ਨਹੀਂ ਕੋਈ ਹੱਲ ਕਰਿਆ ਸੀਵਰੇਜ ਦਾ, ਉਦੋਂ ਵੀ ਇਹੀ ਹਾਲ ਸੀ ਨਾ ਇਹਦਾ।
ਉਹ ਵੀ ਨਹੀਂ ਦੇਖਦੀ। ਹੂੰ ਹੂੰ
ਇਹਨੇ ਹੁਣ ਇਹ ਮਾਨ ਜੇ ਕੋਈ ਵੱਡਾ ਆਵੇ, ਕੋਈ ਆ ਬਲਕਾਰ ਸਿੱਧੂ ਬੈਠਾ ਇੱਥੇ, ਇਹ ਨਹੀਂ ਦੇਖਦਾ, ਇਹ ਤਾਂ ਦੇਖ ਲੈ ਇਹ ਜਿਤਾਇਆ ਲੋਕਾਂ ਨੇ, ਇਹ ਨਹੀਂ ਗੌਰ ਕਰਦਾ ਕੋਈ।
ਹੂੰ ਹੂੰ ਉਹਦਾ ਕਹਿੰਦੇ ਅਸੀਂ ਵੋਟਾਂ ਹੀ ਬਹੁਤ ਲੈ ਜਾਂਗੇ ਆਮ ਆਦਮੀ ਪਾਰਟੀ।
ਵੋਟਾਂ ਦਾ ਹੁਣ ਐ ਤਾਂ ਮੈਂ ਕਹਿ ਦਿੰਦਾ ਵੀ ਆਪਦੇ ਜਦੋਂ ਕੋਈ ਕੰਮ ਤਾਂ ਕਰਦੇ, ਪਿੰਡ 'ਚ ਕੰਮ ਹੋਣਗੇ ਫੇਰ ਹੀ ਹੈ।
ਹੂੰ ਫਿਰ ਐਤਕੀ ਗੱਲ ਕਿਹੜੇ ਦੀ ਬਣੂ? ਹੰਸਰਾਜ ਹੋ ਗਿਆ।
ਹਾਂ ਦੇਖੋ, ਉਹਦੇ ਉਹਨੂੰ ਲੋਕ ਨਹੀਂ ਚਾਹੁੰਦੇ।
ਹਾਂ
ਦੇਖੋ ਹੁਣ ਕਿਹੜਾ ਨਾ ਆਏ, ਅਕਾਲੀ ਵੀ ਵਿਛੜ ਜੇ ਗਏ, ਕਿਉਂ ਇੱਧਰ ਦੂਜੇ ਪਾਸੇ ਭੱਜ ਗਏ ਉਹ ਸਾਰੇ ਹੀ।
ਹੂੰ, ਹਾਂ
ਉਹ ਕਾ- ਕਾਂਗਰਸ, ਇਹ ਕਾਂਗੜ ਕਾਂਗੜ ਨੇ ਤਾਂ ਜਮਾ ਪਤੰਦਰ ਨੇ ਜਮੀ ਸੰਗ ਲਾਤੀ ਸੀ, ਪਤਾ ਹੀ ਆ ਤੁਹਾਨੂੰ, ਪੰਜ ਸਾਲਾਂ 'ਚ ਆਪਦਾ ਹੀ ਪ- ਕਾਰੋਬਾਰ ਕਰੀ ਗਏ, ਉਹਨੇ ਨਹੀਂ ਪੰਜੀ ਲਾਈ ਕਿਸੇ ਸ਼ਹਿਰ ਤੇ।
ਹੂੰ ਹੂੰ ਹੂੰ
ਦੇਖੋ ਹੁਣ ਕੋਈ ਨਵੀਂ ਪਾਰਟੀ ਆਊ, ਉਹ ਭਾਵੇਂ ਉਹ ਬਣੇ।
ਨਵੇਂ ਆਏ ਤਾਂ ਸੀ ਆਮ ਆਦਮੀ ਵਾਲੇ।
ਆਏ ਤਾਂ ਸੀ ਵੀ ਕਹਿੰਦੇ ਤਾਂ ਸੀ ਗੱਲ ਕਰ, ਹੁਣ ਉਹ ਮਾਨ ਜਾਂ ਤਾਂ ਗੇੜਾ ਮਾਰੇ, ਮਾਨ ਆਪ ਤਾਂ ਗੇੜਾ ਮਾਰਦਾ ਨਹੀਂ ਵੀ ਮੂਹਰਲੇ ਬੰਦੇ ਲੱਲ ਪੱਲ ਕਰੀ ਜਾਂਦੇ ਹੈਗੇ,
ਹੂੰ ਹੂੰ ਫਿਰ ਤਾਂ ਡਾਮਾਡੋਲ ਹੀ ਲੱਗਦਾ faridkot ਦਾ ਕੰਮ।
ਡਾਮਾਡੋਲ ਹੀ ਲੱਗਦਾ। ਹਾਂ ਠੀਕ ਹੈ, ਵੋਟਾਂ ਵਾਲਾ ਚਿੱਤ ਕਿਸੇ ਦਾ ਖੁਸ਼ ਨਹੀਂ ਜਣੇ ਵੀ ਐਂ ਅਗਲਾ ਬਾਲੇ ਤਾਂ ਹੁਣ ਐਂ ਕਹਿੰਦੇ ਮੇਰੇ ਕਿ ਯਾਰ ਪਾਉਂਦੇ ਹੀ ਨਹੀਂ ਕਿਸੇ ਨੂੰ, ਕਿਉਂ ਐਵੇਂ ਧੱਕਮ ਧੱਕੀ ਹੋਵਾਂਗੇ।
ਹੂੰ ਹੂੰ ਹੂੰ
ਅਸੀਂ ਕਹਿੰਦੇ ਆ ਵੀ ਯਾਰ ਵੋਟ ਕੋਈ ਕਰਦਾ ਤਾਂ ਹੈ ਨਹੀਂ ਕੁਛ ਹੈਂ।
ਹੂੰ ਜੀ। ਹਾਂਜੀ ਜੀ, ਫਿਰ ਕੀ ਲੱਗਦਾ faridkot ਚ ਐਤਕੀ ਕਿਹੜੀ ਪਾਰਟੀ ਬਾਜੀ ਮਾਰੂ?
ਹਾਂ ਰਤਨ ਜੀ, ਐਤਕੀ ਪਾਰਟੀ ਬਾਜੀ ਤਾਂ ਮੈਨੂੰ ਤਾਂ ਦਾਲ ਖਿਚੜੀ ਜੀ ਲੱਗੀ ਜਾਂਦੀ ਆ ਊਂ ਤਾਂ ਵੀ ਐਤਕੀ ਕਿਸੇ ਦਾ ਪ੍ਰਭਾਵ ਜਾਂ ਹੈ ਨਹੀਂ, ਕਿਉਂ ਕਿਸਾਨਾਂ ਦਾ ਕਰਕੇ ਬਹੁਤ ਲੋਕ ਪਿੱਛੇ ਹਟੇ ਵੇ ਆ।
ਹਾਂ ਹਾਂ ਹੂੰ
ਕਿਉਂ ਸਰਕਾਰਾਂ ਨੇ ਸਾਰੀਆਂ ਨੇ ਧੱਕਾ ਕੀਤਾ, ਕੋਈ ਨਹੀਂ ਪਿੱਛੇ ਰਹੀ।
ਜੀ ਹਾਂ
ਜੇ ਹੁਣ ਆਪਾਂ ਇਹਨਾਂ ਨੂੰ ਆਪ ਵਾਲਿਆਂ ਨੂੰ ਕਹਿ ਦਈਏ ਵੀ ਇਹਨਾਂ ਨੇ ਕੋਈ ਚੰਗਾ ਕੀਤਾ, ਚੰਗਾ ਇਹਨਾਂ ਨੇ ਵੀ ਨਹੀਂ ਕੀਤਾ।
ਹਾਂ ਹਾਂ
ਕਿਉਂ ਉੱਥੇ ਜਿਹੜਾ ਗੱਲ ਹੋਈ ਆ, ਇਹਨਾਂ ਨੇ ਕੋਲੇ ਖੜ ਕੇ ਕਟਾਇਆ ਲੋਕਾਂ ਨੂੰ।
ਹਾਂ ਹੂੰ
ਇਹ ਤਾਂ ਤੁਸੀਂ ਤਾਂ ਵਿੱਚ ਹੁੰਦੇ ਸੀ, ਤੁਹਾਨੂੰ ਤਾਂ ਪਤਾ ਹੀ ਆ ਵੀ ਕੀ ਹੋਇਆ ਉੱਥੇ ਬਾਰਡਰਾਂ ਤੇ।
ਹੂੰ ਜੀ
ਇਹ ਪੰਜਾਬ ਪੁਲਿਸ ਇਹ ਮੂਹਰੇ ਵੀ ਲਾ ਸਕਦੇ ਸੀ ਆਪਦੀ, ਜਿਹੜੀ ਇਹਨਾਂ ਨੇ ਦਰਖਤ ਬਣ ਕੇ ਦੇਖੀ ਗਏ ਆ ਉਹ, ਜਾਣੀ ਕਿ ਉਹਨਾਂ ਨੇ ਨਾ ਕੋਈ ਉਹਨਾਂ ਨੂੰ ਕੁਝ ਕਿਹਾ, ਨਾ ਇਹਨਾਂ ਨੂੰ ਕੁਝ ਕਿਹਾ।
ਹੂੰ
ਜੇ ਉਹ ਬੰਦਿਆਂ ਨੂੰ ਆਪਣੇ ਨੂੰ ਘੇਰ ਕੇ ਪਿੱਛੇ ਹਟਾਉਣ ਦੇ ਇੰਨੇ ਨਹੀਂ ਫਰਕ ਪੈ ਜਾਂਦਾ, ਮੁੰਡਾ ਸਭ ਕਾਰਨ ਮਰਦਾ ਨਹੀਂ ਸੀ।
ਹੂੰ, ਨਹੀਂ ਆਮ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਤਾਂ ਟੇਲਾਂ ਤੱਕ ਪਾਣੀ ਪਹੁੰਚਾਤਾ, ਅਸੀਂ ਤਾਂ ਕੰਮ ਹੀ ਬਹੁਤ ਕੀਤਾਗਾ।
ਨਹੀਂ ਹੋਇਆ ਜੀ, ਨਹੀਂ, ਮੈਂ ਤਾਂ ਕੋਈ ਕਹਿੰਦਾ ਨਹੀਂ ਵੀ ਹੋਇਆ।
ਹੂੰ।
ਦੱਸ ਦਿਓ ਕੀ, ਦੱਸ ਦਿਓ ਕੀ।
ਇਹ ਫ੍ਰੀ ਵਾਲਾ ਕਿਵੇਂ ਦੇਖਦੇ ਹੋ? ਬਿਜਲੀ ਫ੍ਰੀ ਬੁੜੀਆਂ ਨੂੰ?
ਬਿਜਲੀ, ਹਾਂ, ਜਿਹੜੀ ਜਿਹੜੀ ਇਹਨਾਂ ਨੇ ਬਿਜਲੀ ਦੇਤੀ ਆ, ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਬਿਜਲੀ ਜ਼ਰੂਰ ਦੇਤੀ ਇਹਨਾਂ ਨੇ ਵੀ ਜੇ ਸਾਨੂੰ ਰਾਤਾਂ ਨਹੀਂ ਕੱਟਣ ਦਿੱਤੀਆਂ, ਉਹ ਗੱਲ ਮੰਨਣ, ਜਿਹੜੀ ਗੱਲ ਮੰਨਣ ਵਾਲੀ ਆ।
ਹੂੰ। ਫ੍ਰੀ ਫ੍ਰੀ ਵਾਲਾ ਤੁਸੀਂ ਠੀਕ ਮੰਨਦੇ ਹੋ ਵੀ?
ਨਹੀਂ, ਫ੍ਰੀ ਵਾਲਾ ਤਾਂ ਸਾਨੂੰ ਬਿੱਲ ਲਾ ਦੇਣਾ, ਅਸੀਂ ਬਿੱਲ ਬਿਜਲੀ ਦੇਈ ਜਾਣ, ਬਿੱਲ ਲਾ ਦੇ ਦਿਆਂਗੇ।
ਹੂੰ
ਫ੍ਰੀ ਵਾਲਾ ਦਾ ਸਮਾਂ ਸਾਰੇ ਜਿਹੜੀਆਂ ਹੁਣ ਇਹਨਾਂ ਨੇ ਕਣਕਾਂ ਫ੍ਰੀ ਕਰਤੀਆਂ, ਸਾਡੇ ਤਾਂ ਦਿਹਾੜੀ ਵੀ ਆਉਣੋਂ ਹਟ ਕੇ ਦੇਖੋ।
ਹੂੰ
ਫ੍ਰੀ ਵਾਲਾ ਹੈ ਤਾਂ ਸਿਸਟਮ ਮਾੜਾ ਹੀ ਆ। ਬੁੜੀਆਂ ਹੁਣ ਤੁਸੀਂ ਇਹਨਾਂ ਨੇ ਫ੍ਰੀ ਕਰਤੀਆਂ, ਕੋਈ ਘਰੇ ਖੜਦੀ ਆ ਬੁੜੀ?
ਹੂੰ
ਦਾਲ ਚੰਡੀਗੜ੍ਹ ਲੈਣ ਵਗ ਜਾਂਦੀਆਂ, ਸਬਜ਼ੀ ਕਹਿੰਦੀਆਂ ਚੰਡੀਗੜ੍ਹੋਂ ਲੈ ਕੇ ਆਵਾਂਗੇ, ਕੱਪੜੇ ਲੈਣੇ ਪਟਿਆਲੇ ਲੈਣ ਜਾਵਾਂਗੇ, ਲੁਧਿਆਣੇ ਲੈਣੇ, ਉਹਨਾਂ ਦੀ ਕਿਹੜਾ ਟਿਕਟ ਲੱਗਣੀ ਆ?
ਹੂੰ ਹਾਂ
ਫਿਰ ਬੰਦੇ ਨੂੰ ਕਹਿੰਦੀਆਂ ਹਟ ਪਿੱਛੇ, ਅਸੀਂ ਜਾਂਦੇ, ਤੇਰੇ ਦਾ ਕਿਰਾਇਆ ਲੱਗੂ, ਅਸੀਂ ਜਾਂਦੇ ਹਾਂ, ਅਸੀਂ ਜਾਂਦੇ ਹਾਂ ਫਲਾਨੇ ਥਾਂ, ਤੂੰ ਪਿੱਛੇ ਰਹਿ।
ਹਾਂ ਹਾਂ।
ਉਹ ਸਮਾਂ ਉਹ ਸਿਸਟਮ ਮਾੜਾ ਹੀ ਹੋ ਗਿਆ।
ਤੁਹਾਡੇ ਤੁਹਾਡੇ ਇੱਥੇ karamjit anmol, ਹੰਸਰਾਜ, ਰਾਜਵਿੰਦਰ ਸਿੰਘ।
ਹਾਂ, ਇਹਨਾਂ ਨੇ ਗਾਇਕ ਕੱਢ ਲਏ ਸਾਰੇ, ਗਾਇਕ ਤੋਂ ਬਿਨਾਂ ਬੰਦਾ ਹੀ ਨਹੀਂ ਮਿਲਦਾ ਇਹਨਾਂ ਨੂੰ।
ਹਾਂ।
ਗਾਇਕ ਉਹ ਜਿੱਤ ਕੇ karamjit anmol ਨੂੰ, ਮੈਂ ਤਾਂ ਆਪਾਂ ਉਹਦੀ ਸ਼ਕਲ ਵੀ ਨਹੀਂ ਦੇਖੀ ਵਿਚਾਰੇ ਦੀ ਹਾਲੇ ਤੱਕ ਵੀ ਕਿਹੋ ਜਿਹਾ ਗਾ।
ਹੂੰ ਹੂੰ
ਤੇ ਜੇ ਉਹ ਜਿੱਤ ਕੇ ਹੁਣ ਇੱਥੇ ਥੋੜ੍ਹਾ ਹੀ ਖੜੂ, ਤਾਂ ਬੰਬੇ ਵੱਜੂਗਾ।
ਹੂੰ
ਤੇ ਪਹਿਲਾਂ ਹੁਣ ਆਪਾਂ ਨੂੰ ਇਹ ਬਲਕਾਰ ਸਿੱਧੂ ਨੇ ਵੀ ਕੀ ਸਾਡਾ ਤਾਂ ਆਹ ਰਸਤਾ ਦੇਖ ਲਓ ਵੀ ਕੀ ਕੀ ਕਰਤਾ। ਅਸੀਂ ਬਿਲਕ ਬਿਲਕ ਬਹਿ ਗਏ ਵੀ ਯਾਰ ਤੁਸੀਂ ਰਸਤਾ ਤਾਂ ਸਾਡਾ ਬਣਾ ਦਿਓ, ਪੰਜ ਸੱਤ ਕਿਲੋਮੀਟਰ ਦਾ ਹੀ ਟੋਟਾ ਸੀ ਇਹ, ਭਾਵੇਂ ਦੀ ਇਹ ਆਪਦੇ ਕੋਟੇ 'ਚ ਹੀ ਬਣਾ ਆਂਦਾ ਅੱਜ ਨੂੰ ਤਾਂ। ਇਹ ਟਾਕੀਆਂ ਲਾਤੀਆਂ ਲਿਆ ਕੇ, ਲੋਕੇਟ ਲਾਤੀ, ਹੁਣ ਉਹ ਵੀ ਪੱਟਤੀ, ਕਿਉਂ ਹੁਣ ਕਣਕ ਦਾ ਸੀਜ਼ਨ ਸੀਗਾ, ਹੁਣ ਤਾਂ ਇਹ ਮਹੀਨਾ ਦੋ ਮਹੀਨੇ ਖੜ ਜਾਂਦੇ ਭਾਵੇਂ ਦੀ।
ਹੂੰ ਹੂੰ
ਹੁਣ ਆਹ ਟਰੈਕਟਰ ਹਰੇਕ ਟਰਾਲੀ ਦਾ ਜ਼ਿਮੀਦਾਰ ਦਾ ਟਾਇਰ ਮਾੜਾ, ਕਿਸੇ ਦਾ ਬੈਰਿੰਗ ਮਾੜਾ, ਕਿਸੇ ਦਾ ਬੈਰਿੰਗ ਟੁੱਟ ਗਿਆ, ਕਿਸੇ ਦਾ ਟਾਇਰ ਪਾਟ ਗਿਆ, ਨੁਕਸਾਨ ਹੀ ਹੈ ਵੀ।
ਹੂੰ ਹੂੰ ਹੂੰ। ਪਹਿਲਾਂ ਮੁਹੰਮਦ ਸਦੀਕ ਜੀ ਨੇ ਕੋਈ ਕੰਮ ਕੀਤਾ ਤੁਹਾਡੇ?
ਉਹਦਾ ਮੋਢਾ ਹੀ ਉਤਰਿਆ ਰਿਹਾ, ਮੋਢਾ ਹੀ ਨਹੀਂ ਲੋਟ ਆਇਆ।
ਹੂੰ
ਜਦੋਂ ਮੋਢਾ ਲੋਟ ਆਇਆ ਉਹਦੀ ਟਿਕਟ ਕੱਟਤੀ,
ਹੂੰ
ਕਹਿੰਦਾ ਇਹ ਕਿ ਮੋਢਾ ਲੋਟ ਆ ਜੂ, ਕਹਿੰਦਾ ਮੇਰਾ
ਹੂੰ। ਤੁਹਾਨੂੰ ਲੱਗਦਾ ਵੀ ਜਿਹੜੀ ਉੱਥੇ ਗੋਲੀ ਚੱਲੀ ਸੀਗੀ ਉਹਦਾ ਪ੍ਰਭਾਵ ਪੰਜਾਬ ਦੀਆਂ ਵੋਟਾਂ ਤੇ ਪਊ?
ਪੂਰਾ ਪਊ ਜੀ। ਬੀਜੇਪੀ 'ਚ ਤਾਂ ਪੂਰਾ ਪਊਗਾ।
ਹਾਂ।
ਬੀਜੇਪੀ ਤਾਂ ਆਪਾਂ ਸਹੁੰ ਖਾ ਕੇ ਕਹਿੰਦੇ ਆ ਵੀ ਲੋਕ ਐਡੇ ਲੋਕ ਸੌਹਾਂ ਖਾਈ ਬੈਠੇ ਵੀ ਉਹਨਾਂ ਨੂੰ ਵੜਨ ਹੀ ਨਹੀਂ ਦੇਣਾ। ਆਪਾਂ ਚੈਲੰਜ ਕਰਦੇ ਆ ਵੀ ਜੇ ਮੇਰੇ ਮੂਹਰੇ ਆ ਜੇ ਉਹ ਤੁਹਾਡਾ ਜੁੰਡਲ ਜਾ ਕੇ ਆ, ਉਹਦਾ ਨਾਂ ਮੈਂ ਨਾਂ ਭੁੱਲ ਜਾਣਾ ਉਹਦਾ, ਹੰਸ ਰਾਜ ਹੰਸ, ਵੀ ਮੈਂ ਪਿੱਛੇ ਨਹੀਂ ਹਟਦਾ, ਮੈਂ ਸਿੱਧਾ ਹਿੱਕ 'ਚ ਵੱਜੂ ਉਹਦੇ 'ਚ।
ਹੂੰ ਹੂੰ ਹੂੰ
ਜਮਾਂ ਮੇਰੀ ਅੱਖਾਂ ਦੇ ਸਾਹਮਣੇ ਜਿਹੜਾ ਹੋਇਆ ਅਨਰਥ, ਸਹੀ ਗੱਲ ਆ ਯਾਰ।
ਹਾਂ।
ਹੁਣ ਇਦੋਂ ਤਾਂ ਫਿਰ ਮਰੇ ਹੀ ਚੰਗੇ ਆ, ਉੱਥੇ ਵੀ ਮਰ ਜਾਂਦੇ, ਐਡੇ ਐਡੇ ਆਂਡੇ ਤਾਂ ਬਾਹਰ ਆ ਗਏ, ਤੁਹਾਡੇ ਕੀ ਆਏ ਨਹੀਂ?
ਹੂੰ ਹੂੰ ਜੀ।
ਕੋਈ ਕੋਈ ਸਾਹ ਆਇਆ ਸੀ ਆਪਾਂ ਨੂੰ ਕਿਸੇ ਪਾਸਿਓਂ? ਫੇਰ ਉੱਥੇ ਵੀ ਮਰ ਸਕਦੇ ਸੀ, ਮਾਰ ਹੀ ਗਿਆ।
ਹੂੰ
ਹੁਣ ਸਭ ਕਰਨ ਮਰਿਆ ਨਹੀਂ ਤੁਹਾਡੇ ਸਾਹਮਣੇ?
ਹੂੰ।
ਸਿੱਧੀਆਂ ਗੋਲੀਆਂ ਕਿਤੇ ਅੱਜ ਤੱਕ ਸਰਕਾਰ ਨੇ ਕਿਤੇ ਮਾਰੀਆਂ ਦੇਖਿਆ ਸੀ?
ਤੇ ਜਿਹੜੀਆਂ ਦੂਜੀਆਂ ਪਾਰਟੀਆਂ ਅਕਾਲੀ ਦਲ ਜਾਂ ਕਾਂਗਰਸ, ਉਹਨਾਂ ਤੋਂ ਕਿਹਦਾ ਲੱਗਦਾ ਫਿਰ ਐਤਕੀ?
ਉਹਨਾਂ ਦਾ ਉਹਦਾ ਹੁਣ ਕਹੀ ਤਾਂ ਸਾਂਦੇ ਵੀ ਅਸੀਂ ਜਾਵਾਂਗੇ, ਅਸੀਂ ਜਾਵਾਂਗੇ। ਅਸਲ ਤਾਂ ਪੰਜ ਉਦੋਂ ਹੀ ਪਤਾ ਲੱਗੂ ਕੈ ਤਰੀਕ, ਇੱਕ ਜੂਨ ਰੱਖਿਆ ਕਿ ਦੋ ਜੂਨ ਰੱਖਿਆ ਇਹਨਾਂ ਨੇ, ਚਾਰ ਜੂਨ, ਉਦੋਂ ਹੀ ਪਤਾ ਲੱਗੂ ਵੀ ਕੀ ਬਣਦਾ।
ਚਾਰ ਨੂੰ, ਚਾਰ ਨੂੰ। ਹੂੰ ਜੀ, ਚਲੋ ਧੰਨਵਾਦ।
ਹਾਂ, ਧੰਨਵਾਦ ਭਾਈ।
ਹਾਂਜੀ ਬਾਈ ਜੀ, ਕੀ ਲੱਗਦਾ ਐਤਕੀ ਤੁਹਾਡੇ ਵੋਟਾਂ ਵੋਟਾਂ ਦਾ ਪ੍ਰਭਾਵ ਜੀ?
ਵੋਟਾਂ ਤਾਂ ਕਿਸੇ ਨੂੰ ਨਹੀਂ ਪੈਣੀਆਂ ਜੀ, ਤੇਰਾਂ ਦੀਆਂ ਤੇਰਾਂ ਜ਼ੀਰੋ ਹੋਣਗੀਆਂ ਜੀ।
ਇਹ ਕੀ ਗੱਲ ਬਣ ਗਈ?
ਇਹ ਬਣ ਗਈ ਜੀ।
bhagwant mann ਜੀ ਕਹਿੰਦੇ ਮੈਂ ਤੇਰਾਂ ਜ਼ੀਰੋ ਕਰ ਦੂੰ।
ਐਂ ਤਾਂ ਸਾਰੇ ਹੀ ਕਹਿੰਦੇ ਜੀ, ਮੈਂ ਵੀ ਤੇਰਾਂ, ਬੀਜੇਪੀ ਵਾਲੇ ਵੀ ਕਹਿੰਦੇ ਆ ਸਾਡੀਆਂ ਤੇਰਾਂ ਦੀਆਂ ਤੇਰਾਂ ਜ਼ੀਰੋ ਹੋਣਗੀਆਂ ਜੀ, ਤੇ ਅਕਾਲੀ ਦਲ ਕਹਿੰਦਾ ਸਾਡੀਆਂ ਤੇਰਾਂ ਜ਼ੀਰੋ ਹੋਣਗੀਆਂ ਜੀ, ਤੇ ਹੁਣ ਆਮ ਆਦਮੀ ਪਾਰਟੀ ਕਹਿੰਦੀ ਆ ਸਾਡੀਆਂ ਵੀ ਤੇਰਾਂ ਜ਼ੀਰੋ ਹੋਣਗੀਆਂ ਜੀ, ਤੇ ਵਿੱਚ ਆਜ਼ਾਦ ਵੀ ਖੜ੍ਹੇ ਜੀ, ਤੇ ਅਕਾਲੀ ਦਲ ਮਾਨ ਚੱਲ ਰਿਹਾ ਜੀ, ਉਹ ਕਹਿੰਦਾ ਮੇਰੀਆਂ ਤੇਰਾਂ ਜ਼ੀਰੋ ਹੋਣਗੀਆਂ।
ਹੂੰ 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 ਹੂੰ।
ਹੁਣ ਪਤਾ ਉਦੋਂ ਲੱਗੂ ਜੀ ਜਦੋਂ ਤੇਰਾਂ ਜ਼ੀਰੋ ਹੋਈਆਂ ਜੀ।
ਹੂੰ।
ਮੈਨੂੰ ਤਾਂ ਲੱਗਦਾ ਨਹੀਂ ਕਿਸੇ ਦੀਆਂ ਤੇਰਾਂ ਜ਼ੀਰੋ ਹੋ ਜਾਣਗੀਆਂ ਜੀ।
ਤੁਹਾਡੇ ਤਾਂ ਇੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕੈਂਡੀਡੇਟ ਹੀ ਬਹੁਤ ਤਗੜਾ ਸਿੱਟਿਆ।
ਨਹੀਂ ਨਹੀਂ ਜੀ, ਕੈਂਡੀਡੇਟ ਕਿਹੜਾ ਤਕੜਾ ਸੱਟਿਆ ਜੀ।
ਹੂੰ
ਹੁਣ ਜੇ ਕੋਈ ਕ- ਕੰਮ ਕਰੂ ਫੇਰ ਹੀ ਤਕੜਾ ਹੋਊ ਜੀ।
ਹੂੰ
ਆਹ ਸੜਕ ਦਾ ਹਾਲ ਵੇਖ ਲਓ ਜੀ, ਰਾਮਪੁਰੇ ਤੋਂ ਫੂਲ ਤੱਕ ਦਾ ਜੀ।
ਹੂੰ
ਨਿਰੇ ਐਕਸੀਡੈਂਟ ਹੁੰਦੇ ਆ, ਜਿਹੜੀਆਂ ਟਾਈਲਾਂ ਟੂਲਾਂ ਲਾਈਆਂ ਉਹ ਵੀ ਪੱਟ ਕੇ ਸਿੱਟਤੀਆਂ ਜੀ।
ਹੂੰ
ਪਹਿਲਾਂ ਤਾਂ ਐਂ ਕਹਿੰਦੇ ਸੀ ਵੀ ਤਖਨੀ ਉਹ ਹੋ ਜੂਗਾ, ਨਵੀਂ ਸੜਕ ਬਣੂਗੀ।
ਹੂੰ
ਹੁਣ ਜਿਹੜੀਆਂ ਟਾਈਲਾਂ ਟੂਲਾਂ ਉਹ ਪਾਈ ਜਾਂਦੇ ਟਰਾਲੀਆਂ ਚੱਕ ਚੱਕ ਜੇ ਬੀ ਸੀ ਨਾਲ ਜੀ।
ਹੂੰ। ਤੇ ਤੁਹਾਡੇ ਪਿੰਡ 'ਚ ਮੁਹੱਲਾ ਕਲੀਨਿਕ ਵਗੈਰਾ ਬਣਿਆ?
ਬਾ
ਸਰਕਾਰ ਕਹਿੰਦੀ ਵੀ ਦਵਾਈਆਂ ਦਵੂਈਆਂ ਫ੍ਰੀ, ਟੈਸਟ ਟੂਸਟ ਹੋ ਰਹੇ ਆ।
ਨਹੀਂ ਨਹੀਂ ਜੀ, ਪਹਿਲਾਂ ਦਾ ਪੁਰਾਣਾ ਉਹ ਹੈ ਹਸਪਤਾਲ ਜੀ, ਉਸ ਨੂੰ ਰੰਗ ਰੂੰਗ ਕਰਕੇ ਕਹਿ ਰਹੇ ਆ ਜੀ।
ਹੂੰ
ਹਾਂ, ਕੋਈ ਇਹੋ ਜਿਹਾ ਬਣਿਆ ਬਣਿਆ ਨਹੀਂ ਮੁਹੱਲਾ ਕਲੀਨਿਕ ਤੇ।
ਹੂੰ। ਤੇ ਨੇੜੇ ਤੇੜੇ ਦੇ ਪਿੰਡਾਂ 'ਚ ਕੋਈ ਵਿਕਾਸ ਵਿਕੂਸ ਹੋ ਰਿਹਾ? ਕੋਈ ਨਵੀਂ ਸੜਕ ਬਣਦੀ, ਕੋਈ ਇਮਾਰਤ ਬਣਦੀ?
ਨਾ ਨਾ ਜੀ, ਆਹ ਮਹਾਰਾਜ ਮਰੂਜ ਜਾ ਕੇ ਵੇਖ ਲਓ ਜੀ, ਉਵੇਂ ਜਿਹੇ ਕੀ ਗਲੀਆਂ 'ਚ ਪਾਣੀ ਫਿਰਦਾ।
ਹੂੰ
ਕੋਈ ਸੀਵਰੇਜ ਦਾ ਕੋਈ ਸਿਸਟਮ ਨਹੀਂ ਆ। ਰਾਮਪੁਰੇ ਤੋਂ ਫੂਲ ਤੱਕ ਦਾ ਦਸ ਥਾਂ 'ਤੇ ਸੀ ਸੀਵਰੇਜ ਲੀਕ ਹੈ ਜੀ।
ਹੂੰ। ਤੇ ਦਾਣਾ ਮੰਡੀਆਂ 'ਚ ਕਿਵੇਂ ਆ? ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਫਰਕ ਆ? ਲਾਈਟ ਲੂਟ, ਲੈਟਰਿੰਗ, ਪਾਣੀ?
ਨਹੀਂ ਜੀ, ਸਾਨੂੰ ਤਾਂ ਇੱਥੇ ਪੰਦਰਾਂ ਦਿਨ ਹੋ ਗਏ ਆਏ ਪਿਆਂ ਨੂੰ ਜੀ।
ਹਾਂ।
ਆਹ ਪਈ ਹੈ ਕਣਕ, ਕਿਸੇ ਨੇ ਨਾ ਕੋਈ ਬਾਰਦਾਨਾ ਦਿੰਦਾ। ਇੱਥੇ ਮਾਰਕਫੈੱਡ ਦੀ ਆਪਣਾ ਖਰੀਦ ਹੈ ਜੀ ਇਸ ਦੁਕਾਨ 'ਤੇ, ਅਤੇ ਪੰਦਰਾਂ ਦਿਨ ਹੋ ਗਏ ਬੈਠਿਆਂ ਨੂੰ ਜੀ।
ਹੂੰ ਹੂੰ
ਗਿਆਰਾਂ ਤਰੀਕ ਦੀ ਕਣਕ ਆਈ ਆਈ ਹੋਈ ਹੈ ਇੱਥੇ ਜੀ।
ਹੂੰ
ਸਾਨੂੰ ਕਹਿੰਦੇ ਜੀ ਬੋਲੀ ਲਾ ਦਿਆਂਗੇ। ਇੱਕ ਦਿਨ ਆਏ ਸੀ, ਆਹ ਥੋੜ੍ਹੀਆਂ ਜਿਹੀਆਂ ਬੋਰੀਆਂ ਦੀ ਬੋਲੀ ਲੱਗ ਗਈ, ਮੁੜ ਕੇ ਕੋਈ ਬੋਲੀ ਬਾਲੀ ਨਹੀਂ ਆਈ।
ਹੂੰ ਹੂੰ
ਉਵੇਂ ਜੇ ਕੀ ਆ ਮੀਂਹ ਚੜ੍ਹ ਕੇ ਆ ਜਾਂਦਾ ਇੱਧਰੋਂ ਜੀ, ਸਾਡੇ ਤਾਂ ਦਿਲ ਫੜੇ ਪਏ ਆ।
ਹੂੰ ਹੂੰ
ਇਹ ਇਹ ਕੋਈ ਉਹੀ ਨਹੀਂ ਕਰਦਾ ਵੀ ਆਹ ਬੋਲੀ ਲੱਗੂਗੀ।
ਹੂੰ। ਤੇ ਐਤਕੀ ਲੀਡਰਾਂ ਨੇ ਮਾਰਿਆ ਗੇੜਾ ਗੂੜਾ ਮੰਡੀਆਂ, ਜਿਵੇਂ ਪਹਿਲਾਂ ਲੀਡਰ ਆਉਂਦੇ ਸੀ?
ਨਹੀਂ ਨਹੀਂ ਨਹੀਂ, ਕੋਈ ਮਾਰਿਆ ਮੂਰਿਆ ਗੇੜਾ ਨਹੀਂ ਜੀ।
ਕਿਸੇ ਨੇ ਨਹੀਂ ਮਾਰਿਆ?
ਇੱਥੇ ਕੋਈ ਲੀਡਰ ਨਹੀਂ ਆਇਆ, ਲੈਣ ਨਹੀਂ ਦੇਣ ਨਹੀਂ। ਅਸੀਂ ਵੀ ਗਏ ਮਾਰਕੀਟ 'ਚ ਦੋ ਤਿੰਨ ਵਾਰੀ, ਉੱਥੇ ਨਾ ਕੋਈ ਅਫਸਰ ਹੈ, ਸਾਨੂੰ ਕਹਿ ਕੇ ਮੋੜ ਦਿੰਦੇ ਕੋਈ ਗੱਲ ਨਹੀਂ ਬੋਲੀ ਲਾਵਾਂਗੇ ਜੀ।
ਹੂੰ।
ਕੋਈ ਬੋਲੀ ਬਾਲੀ ਵਾਲਾ ਨਹੀਂ ਆਉਂਦਾ ਇੱਥੇ।
ਤੇ ਬਾਰਦਾਨਾ ਮਿਲ ਰਿਹਾ ਤੁਹਾਨੂੰ?
ਨਾ ਨਾ, ਕੋਈ ਬਾਰਦਾਨਾ ਨਹੀਂ ਮਿਲਿਆ। ਬਸ ਐਵੇਂ ਦੋ ਕੁ ਹਜ਼ਾਰ ਗੱਟਾ ਮਿਲਿਆ ਸੀ ਜੀ।
ਹੂੰ
ਅਤੇ ਇਸ ਦੁਕਾਨ 'ਤੇ ਮੈਨੂੰ ਲੱਗਦਾ ਘੱਟੋ ਘੱਟ ਵੀਹ ਹਜ਼ਾਰ ਤੋਂ ਗੱਟੇ ਤੋਂ ਉੱਤੇ ਕਣਕ ਪਈ ਹੈ ਜੀ।
ਹੂੰ। ਫਿਰ ਤਾਂ ਬਾਹਲਾ ਮੰਦਾ ਹਾਲ ਆ।
ਅਤੇ ਹਾਂਜੀ, ਬਹੁਤ ਮੰਦਾ ਹਾਲ ਆ, ਸਾਰਾ ਸ਼ੈੱਡ ਭਰਿਆ ਪਿਆ ਜੀ। ਆਹ ਚਾਰ ਚੁਫੇਰੇ ਕੈਮਰਾ ਕਹਾ ਕੇ ਵੇਖ ਲਓ ਜੀ।
ਹੂੰ। ਜੀ ਬਾਪੂ ਜੀ, ਕੀ ਕਹਿੰਦਾ ਫਿਰ ਚੋਣ ਹਕਾੜਾ faridkot ਦਾ?
ਚੋਣ ਖੜਾ ਜੀ, ਆਹ ਆਹ ਸਰਕਾਰ ਨੇ ਕੰਮ ਹੋਇਆ ਨਹੀਂ ਜੀ, ਕਰਿਆ ਨਹੀਂ ਗਾ।
ਹੂੰ।
ਤੇ ਅੱਗੇ ਕੈਪਟਨ ਵੀ ਵਧੀਆ ਹੁੰਦੇ ਰਹੇ ਆ ਤੇ ਆਪਣੇ ਬਾਦਲ ਦਾ ਸਾਹਿਬ ਵੀ ਵਧੀਆ ਹੁੰਦੇ ਰਹੇ ਆ।
ਹੂੰ
ਇਹਨਾਂ ਨੇ ਕੁਝ ਵੀ ਨਹੀਂ ਕਰਿਆ ਜੀ। ਸਾਡੀ ਮਹਾਰਾਜ ਦੀ ਫਿਰਨੀ ਜਮਾਂ ਟੁੱਟੀ ਪਈ ਹੈ।
ਹੂੰ। ਮਹਾਰਾਜ ਪਿੰਡ ਆ ਤੁਹਾਡਾ?
ਮਹਾਰਾਜ ਜੀ, ਹਾਂ।
ਹਾਂ। ਤੇ ਇੱਥੋਂ ਦੇ ਜਿਹੜੇ ਵਿਧਾਇਕ ਆ ਉਹ ਕੰਮ ਨਹੀਂ ਕਰ ਰਹੇ?
ਨਾ ਜੀ।
ਹੂੰ ਹੂੰ।
ਨਾ।
ਐਤਕੀ ਫਿਰ ਹਵਾ ਕਿਹੜੇ ਕੈਂਡੀਡੇਟ ਦੀ ਲੱਗ ਰਹੀ ਆ?
ਕਹਿੰਦੇ ਕੱਲ੍ਹ ਵੀ ਜਿੱਤਣਗੇ ਜੀ, ਮੈਨੂੰ ਤਾਂ ਲੱਗਦੀ ਹੈ।
ਹਾਂਜੀ ਬਾਈ, ਕਿਹੜੇ ਲੀਡਰ ਦੀ ਹਵਾ ਲੱਗਦੀ ਆ faridkot 'ਚ?
faridkot 'ਚ ਹਾਲਤ ਹੀ ਜੇ ਤਾਂ ਲੀਡਰ ਮਤਲਬ ਆਮ ਬੰ- ਹੋਵੇ ਬੰਦਾ ਉਹਦੀ ਤਾਂ ਹੋਊ, ਜੇ ਸਾਡੇ ਸਾਰੇ ਉਹਦਾ ਕਲਾਕਾਰ ਹੀ ਭੇਜਤੇ, ਉਹ ਕੀ ਕਰਨਗੇ ਜਾ ਕੇ?
ਹੂੰ ਹਾਂ।
ਉਹ ਤਾਂ ਕਿਤੇ ਫੂਲ 'ਚ ਅਸੀਂ ਅੱਜ ਤੇ ਸਦੀਕ ਨਹੀਂ ਦੇਖਿਆ ਕਿਸੇ ਦੇ ਬੈਠਣ ਜਾਂ ਕਿਤੇ ਵੀ ਆਇਆ ਹੋਵੇ।
ਹੂੰ ਹੂੰ
ਤੇ ਰਹਿੰਦਾ ਖੁੰਦਾ ਬਲਕਾਰ ਦੇਖ ਲਓ, ਆਹ ਨੇੜੇ ਹੀ ਦੇਖ ਲਓ, ਆਹ ਨਹੀਂ ਕਿਤੇ ਫੂਲ 'ਚ ਦੇਖਿਆ।
ਹੂੰ ਹੂੰ।
ਠੀਕ ਹੈ, ਇਹਨੇ ਕੋਈ ਕੰਮ ਕੀਤਾ ਹੋਵੇ।
ਪਹਿਲਾਂ ਫਸਲ ਸਿੱਟਣੀ ਸੀ, ਇੱਟਾਂ ਪਈਆਂ ਸੀ ਸੜਕ ਤੇ, ਆਹ ਦੂਜੀ ਫਸਲ ਸਿੱਟਣੀ ਸੀ ਤੇ ਆ ਹੁਣ ਪੱਟੀ ਜਾਂਦਾ।
ਜੀ। ਹੂੰ
ਕਿੱਥੇ ਉਹਨਾਂ ਨੂੰ ਸਾਨੂੰ ਅਸੀਂ ਤਾਂ ਔਖੀ ਹੋਈ ਜਾਂਦੇ ਆ।
ਜੀ। ਤੇ ਜਿਹੜੇ ਕੈਂਡੀਡੇਟ ਖੜੇ ਕੀਤੇ ਆ karamjit anmol, ਹੰਸਰਾਜ, ਰਾਜਵਿੰਦਰ ਸਿੰਘ ਤੇ ਉਹ ਬੀਬੀ ਸਾਹਿਬ ਕੇ, ਇਹਨਾਂ ਚਾਰਾਂ ਚੋਂ ਕਿਹਦਾ ਲੱਗਦਾ?
ਅਸੀਂ ਤਾਂ ਉਹ ਬੀਬੀ ਨੂੰ ਹੀ ਵੋਟਾਂ ਪਾਉਣੀਆਂ ਕਾਂਗਰਸ ਕਿੰਨੀਓ।
ਹੂੰ ਹੂੰ
ਜੇ ਕੁਛ ਕਰਨਗੇ ਤਾਂ ਉੱਥੇ ਕਾਂਗਰਸ ਆ ਜੂਗੀ ਤਾਂ ਕੁਛ ਬਣ ਜੂ, ਨਹੀਂ ਤਾਂ ਬਸ ਬੁਰਾ ਹਾਲ ਹੀ ਹੈ।
ਹੂੰ ਹੂੰ
ਲੁੱਟ ਕੋਈ ਲੁੱਟ ਖੋਹਾਂ।
ਹਾਂ
ਹੁਣ ਤੁਸੀਂ ਇਹ ਦੇਖੀ ਚਲੋ ਕਿ ਕਿੱਥੇ ਕਿੰਨੇ ਕਿੰਨੇ ਚੌਰੀ ਮੋਬਾਈਲ ਹੋ ਜਾਂਦੇ ਆ, ਉਹ ਵੀ ਆਪਣਾ ਉਹਨਾਂ ਦੇ ਹੁੰਦੇ ਆ।
ਹਾਂ ਹੂੰ
ਤੇ ਊਂ ਲੁੱਟਾਂ ਦੇ ਕੋਈ ਬੰਦਾ ਐ ਸੜਕ ਨਹੀਂ ਸਾਈਕਲ ਤੇ ਜਾਂਦਾ, ਰਾਤ ਬਰਾਤੇ ਵੀ ਨਹੀਂ ਅਸੀਂ ਨਿਕਲ ਨਹੀਂ ਸਕਦੇ।
ਹੂੰ
ਕਿਹੜੇ ਵੇਲੇ ਲੁੱਟ ਦੇ ਲੈਣ, ਸਿਰਫ ਜੇਬ 'ਚ ਪੈਸੇ ਰੱਖਣੇ ਪੈਂਦੇ ਆ, ਕਿਤੇ ਜਾਨ ਬਚ ਜੇ, ਪੰਜ ਚਾਰ ਸੌ ਰੁਪਈਆ ਕਿਸੇ ਨੂੰ ਦੇ ਦਈਏ ਜਾਨ ਬਚ ਜੇ।
ਹੂੰ ਹੂੰ।
ਆਹ ਚੱਕਰ ਹੋਏ ਪਏ
ਤੁਹਾਡੇ ਇੱਥੇ ਏਰੀਏ ਦੇ ਵਿੱਚ ਐਮਐਲਏ ਕੌਣ ਆ?
ਆਪਣੇ ਬਲਕਾਰ ਸਿੱਧੂ ਜੀ।
ਬਲਕਾਰ। ਇੱਥੇ ਕੰਮ ਨਹੀਂ ਹੋ ਰਿਹਾ, ਆਮ ਆਦਮੀ ਪਾਰਟੀ ਕੰਮ ਨਹੀਂ ਕਰਾ ਰਹੀ?
ਕੰਮ ਤੁਸੀਂ ਦੇਖ ਹੀ ਹੋਊਗੇ, ਸਾਰੀ ਸੜਕ ਨੰਗੀ ਹੋਊਗੇ, ਕਿਤੇ ਦੇਖਿਆ ਨਹੀਂ।
ਹੂੰ
ਸਾਡੇ ਹੀ ਨਹੀਂ ਕੋਈ ਲੀਡਰ ਹੈਗਾ ਫੂਲ 'ਚ ਤਾਂ ਕੋਈ ਐਂ ਕਹਿ ਦੇ ਆਹ ਕੰਮ ਹੋਈ ਜਾਂਦੇ ਆ।
ਹੂੰ
ਇੱਕ ਵੀ ਕੰਮ ਹੋਇਆ ਹੋਵੇ ਫਿਰ ਕਹਿ ਦਈਏ
ਹੂੰ ਜੀ। ਤੇ ਜਿਹੜਾ ਬਿਜਲੀ ਫ੍ਰੀ ਵਾਲਾ ਉਹ ਤੁਹਾਨੂੰ ਕਿਵੇਂ ਲੱਗਦਾ ਹੈਗਾ?
ਵੀ ਕੋਈ ਕਿਸੇ ਨੂੰ ਜੀ ਨੌਕਰੀ ਦਊ ਨਾ, ਸਾਰਾ ਪਰਿਵਾਰ ਪਲੇ। ਬਿਜਲੀ ਨਾਲ ਕੀ ਕਰ ਲਓਗੇ? ਉਹ ਤਾਂ ਪਹਿਲਾਂ ਵੀ ਕੁੰਡੀਆਂ ਲਾ ਕੇ ਬਿੱਲ ਲੋਕ ਮਾਫ ਕਰੀ ਬੈਠੇ ਆ, ਤੇ ਉਹਦਾ ਕੀ ਫਾਇਦਾ ਹੋਇਆ?
ਹੂੰ
ਇੱਕ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਨੌਕਰੀ ਮਿਲੇ, ਸਭ ਦਾ ਕੰਮ ਡੰਗਾ ਲਏ, ਸਾਰਾ ਪਰਿਵਾਰ ਪਾਲੇ।
ਹੂੰ
ਪੜ੍ਹਾਈਆਂ ਇੰਨੀਆਂ ਮਹਿੰਗੀਆਂ ਹੋਈਆਂ, ਹਰ ਇੱਕ ਦਸ ਦਸ ਲੱਖ ਚੱਕੀ ਬੈਠਾ ਕਿੱਲੇ ਤੇ, ਕਿੱਥੋਂ ਮੋੜੂਗਾ?
ਹੂੰ ਯਾਨੀ ਕਿ ਜਿਹੜਾ ਫ੍ਰੀ ਬਿਜਲੀ ਵਾਲਾ ਤੁਹਾਨੂੰ ਵਧੀਆ ਨਹੀਂ?
ਕੋਈ ਫਾਇਦਾ ਨਹੀਂ ਜੀ।
ਜੀ। ਐਤਕੀ faridkot ਏਰੀਆ 'ਚੋਂ ਫਿਰ ਕਿਹੜੀ ਪਾਰਟੀ ਦਾ ਦਬਦਬਾ ਲੱਗ ਰਿਹਾ ਜੀ?
faridkot ਪਾਰਟੀ ਚੋਂ ਹੀ ਨਹੀਂ ਆਪਾਂ ਨੂੰ ਪਤਾ ਵੀ ਕਿਹੜਾ ਲੱਗਦਾ ਕਿਹੜਾ ਨਹੀਂ ਭਰਾਵਾ, ਸਹੀ ਗੱਲ ਆ।
ਹਾਂਜੀ।
ਹਾਂ, ਆਪਾਂ ਤਾਂ ਹੁਣ ਜਾਣੇ ਤੈਨੂੰ ਦੱਸਤਾ ਵੀ ਜਿਹੜਾ ਅਸੀਂ ਤਾਂ ਨਾ ਪਾਉਣੀ ਆ ਅਕਾਲੀਆਂ ਨੂੰ, ਨਾ ਪਾਉਣੀ ਆ ਕਾਂਗਰਸ ਨੂੰ, ਨਾ ਹੀ ਪਾਉਣੀ ਆ ਝਾੜੂ ਵਾਲੇ ਨੂੰ।
ਹੂੰ ਹੂੰ
ਤਾਂ ਵੜਨੀ ਨਹੀਂ ਦੇਣੀ ਅਸੀਂ ਬਸ।
ਹਾਂ, ਇਹਦਾ ਕਾਰਨ ਕੀ?
ਕਾਰਨ ਹੁਣ ਤੇ ਸਾਨੂੰ ਦਿਸੀ ਜਾਂਦਾ ਕਾਰਨ, ਆ ਬੈਠੇ ਮੰਡੀ ਚ ਰੋਲਦੇ।
ਹੂੰ
ਕਾਰਨ ਹੁਣ ਤੁਹਾਨੂੰ ਦਿਸੀ ਜਾਂਦਾ।
ਹੂੰ ਤਾਂ
ਆ ਬੈਠੇ ਲੋਕ ਦਸ ਦਿਨਾਂ ਦੇ ਰੁਲੀ ਜਾਂਦੇ ਆ। ਕੱਲ ਬੋਲੀ ਲੱਗੀ ਦਾ ਬਾਰਦਾਨਾ ਨਹੀਂ ਆਇਆ, ਬਾਰਦਾਨੇ ਦੀ ਦਿੱਕਤ ਹੋ ਗਈ।
ਹਾਂ, ਆਮ ਆਦਮੀ ਪਾਰਟੀ ਤਾਂ ਕਹਿੰਦੀ ਵੀ ਅਸੀਂ ਤੇਰਾਂ ਸੀਟਾਂ ਜਿੱਤ ਜਾਣੀਆਂ, ਐਤਕੀ ਕੰਮ ਹੀ ਬਹੁਤ ਕਰਵਾਇਆ ਗਾ।
ਮੈਂ ਕਿਹਾ ਸਾਡੇ ਫੂਲ ਚੋਂ ਇੱਕ ਸੀਟ ਵੀ ਜਿੱਤ ਗਏ ਉਹ।
ਹੂੰ
ਇੰਨੇ ਲੋਕ ਅਸੀਂ ਉਹ ਹੋਏ ਆ। ਸਾਨੂੰ ਤਾਂ ਐਂ ਸੀ ਵੀ ਚੱਲ ਨਵੀਂ ਸਰਕਾਰ ਆਈ ਆ, ਸਾਨੂੰ ਕੁਛ ਨਾ ਕੁਛ ਜ਼ਿਮੀਂਦਾਰਾਂ ਨੂੰ ਮਿਲੂ। ਇਹ ਤਾਂ ਜ਼ਿਮੀਂਦਾਰਾਂ ਤੋਂ ਵੀ ਖੋਹ ਲੈਣੇ ਤਾਂ ਸਾਰਾ ਕੁਛ।
ਹੂੰ ਉਹ ਤਾਂ ਕਹਿੰਦੇ ਨਹਿਰੀ ਪਾਣੀ ਟੇਲਾਂ ਤੱਕ ਪਹੁੰਚਦਾ ਕਰਤਾ, ਬਿਜਲੀ ਚੌਵੀ ਘੰਟੇ ਰਹਿੰਦੀ ਆ।
ਹੂੰ। ਬਿਜਲੀ ਦਾ ਚੱਲ ਮੰਨਦੇ ਆ, ਜਿਹੜੀ ਪਿੰਡਾਂ ਵਾਲੀ ਲਾਈਟ ਆ ਉਹ ਚੱਲ ਦਿੰਦੇ ਆ ਹੁਣ, ਮੈਂ ਕਹਿੰਦੀ ਪੂਰੀ ਵਧੀਆ ਦਿੰਦੇ ਆ ਝੋਨੇ ਵੇਲੇ।
ਜੀ।
ਜਿਹੜੇ ਹੁਣ ਭੈਣ ਦੇ ਮੰਨਦੇ ਆ ਵੀ ਅਹ, ਮੀਟਰ ਮਾਫ ਕਰਤੇ ਬਿੱਲ, ਉਹ ਮਾਫ ਕਰਨੇ ਨਹੀਂ ਸੀ, ਗਲਤ ਕਰੇ ਕੰਮ।
ਹਾਂਜੀ। ਹੂੰ। ਅੱਛਾ, ਬਿਜਲੀ ਮਾਫੀ ਵਾਲਾ ਤੁਸੀਂ ਮਾੜਾ ਮੰਨਦੇ ਹੋ?
ਮਾੜਾ ਹੀ ਮੰਨਦੇ ਆ ਅਸੀਂ ਤਾਂ।
ਹਾਂ।
ਸਹੀ ਗੱਲ ਆ, ਜਿਹੜਾ ਬੰਦਾ ਹੁਣ ਭੈਣ ਨਾਲ ਚੌਵੀ ਘੰਟੇ ਲਾਈਟ ਜਗਾਉਂਦਾ ਕਰਦਾ, ਉਹਨੂੰ ਭਰਨ ਦਾ ਹੱਕ ਬਣਦਾ ਜਿੰਨਾ ਆਉਂਦਾ, ਚਾਹੇ ਅਗਲੇ ਨੂੰ ਦੋ ਸੌ ਆਵੇ ਬਿੱਲ ਦਾ, ਚਾਹੇ ਚਾਰ ਸੌ ਆਵੇ।
ਹੂੰ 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 ਹੂੰ।
ਇਹ ਗਰੀਬਾਂ ਲਈ ਸੋਚ ਲੈਣ ਜਿਹੜੇ ਗਰੀਬ ਜਾਂਦੇ ਆ।
ਤੇ ਜਿਹੜਾ ਬੀਬੀਆਂ ਦਾ ਬੱਸ ਕਿਰਾਇਆ ਮਾਫ ਕੀਤਾ, ਉਹ ਕਿਵੇਂ ਲੱਗਦਾ ਤੁਹਾਨੂੰ?
ਉਹ ਵੀ ਗਲਤੀ ਆ, ਉਹ ਵੀ ਥਾਂ ਥਾਂ ਮੌਤ ਹੋਈ ਜਾਂਦੀ ਆ, ਥਾਂ ਥਾਂ ਬੱਸ ਤੇ ਡਿੱਗਦੇ ਆ ਬਾਈ, ਜਦੋਂ ਹੁਣ ਫ੍ਰੀ ਵਾਲੀ ਤੇ ਚੜ ਜਾਂਦੀਆਂ, ਲੌਂਕਦੀਆਂ ਤੁਰ ਜਾਂਦੀਆਂ।
ਹੂੰ ਹੂੰ ਹੂੰ।
ਹੂੰ।
faridkot ਕੀ ਲੱਗ ਰਿਹਾ ਤੁਹਾਨੂੰ, ਕਿਹੜੀ ਪਾਰਟੀ ਦਾ ਦਬਦਬਾ ਗਾ?
ਹਜੇ ਤਾਂ ਕੋਈ ਪੂਰਾ ਨਹੀਂ ਆਇਆ ਜੀ ਸਮਝ 'ਚ, ਹਜੇ ਤਾਂ ਮਹੀਨਾ ਪਿਆ, ਸਾਰੇ ਜ਼ੋਰ ਤਾਂ ਲਾਈ ਜਾਂਦੇ ਆ।
ਹੂੰ। ਹਾਂ।
ਹੂੰ।
ਸਰਕਾਰ ਜਿਹੜੀ ਮੌਜੂਦਾ ਗੀ ਪੰਜਾਬ ਸਰਕਾਰ, ਇਹਦੀਆਂ ਪਾਲਿਸੀਆਂ ਤੋਂ ਤੁਸੀਂ ਖੁਸ਼ ਹੋ? ਕੋਈ ਕੰਮਕਾਰ ਜਿਵੇਂ ਮੰਡੀ ਦੇ ਵਿੱਚ ਸਹੀ ਹੋ ਰਿਹਾਗਾ ਜਾਂ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਹੋ ਰਿਹਾਗਾ, ਕੁਝ ਹੋਇਆ ਪਹਿਲਾਂ ਵਾਲੀਆਂ ਪਾਰਟੀਆਂ ਨਾਲੋਂ ਕੁਝ ਬਦਲਾਵ ਲੱਗਿਆ ਤੁਹਾਨੂੰ?
ਬਸ ਉਹੀ ਕੁਛ ਹੈ ਜੀ, ਕੋਈ ਬਾਹਲਾ ਫਰਕ ਨਹੀਂ ਲੰਮਾ ਚੌੜਾ।
ਹੂੰ। ਕੀ ਸਮੱਸਿਆ ਆ ਰਹੀਆਂ ਗੀਆਂ?
ਮੰਡੀ ਦੀਆਂ,
ਹਾਂ ਹਾਂ, ਕੋਈ ਵੀ ਦੱਸ ਸਕਦੇ ਹੋ।
ਮੰਡੀ ਦਾ ਵੀ ਕੰਮ ਠੰਡਾ ਹੀ ਚੱਲ ਰਿਹਾ ਜੀ, ਕੋਈ ਬਾਹਲਾ ਨਹੀਂ ਹੈ।
ਹੂੰ।
ਬਾਕੀ ਇੱਥੇ ਲ- ਇੱਕੋ ਹੀ ਲੈਟਰਿੰਗ ਬਾਥਰੂਮ ਆ, ਉਹ ਦੋ ਕਿਲੋਮੀਟਰ ਜਾ ਕੇ ਪਹਿਲੇ ਸਿਰੇ ਜੀ।
ਹਾਂ, ਸਾਰੀ ਦਾਣਾ ਮੰਡੀ 'ਚ।
ਹਾਂਜੀ ਹਾਂਜੀ।
ਹੂੰ।
ਇੱਥੋਂ ਦਾਣੇ ਛੱਡ ਕੇ ਉਹ ਕਿੱਡੀ ਵੱਟ ਜਾਈਏ, ਉਹ ਵੀ ਖਰਾਬ ਪਿਆ ਕਹਿੰਦੇ।
ਹਾਂ ਜੀ।
ਇੱਥੇ ਘੱਟੋ ਘੱਟ ਦੋ ਇੱਧਰ ਚਾਹੀਦੇ, ਦੋ ਉੱਧਰ ਚਾਹੀਦੇ ਆ।
ਹੂੰ। ਤੇ ਜਿਹੜੀਆਂ ਸਰਕਾਰ ਦੀਆਂ ਹੋਰ ਪਾਲਿਸੀਆਂ ਆਈਆਂ, ਜਿਵੇਂ ਫ੍ਰੀ ਬਿਜਲੀ ਵਾਲਾ ਕੀਤਾਗਾ, ਬੁੜੀਆਂ ਨੂੰ ਫ੍ਰੀ ਬੱਸ ਸੇਵਾ ਦਾ ਕੀਤਾ, ਉਹਨਾਂ ਨਾਲ ਤੁਸੀਂ ਸਹਿਮਤ ਹੋ ਵੀ ਫ੍ਰੀ ਹੋਣਾ ਚਾਹੀਦਾ?
ਠੀਕ ਹੈ ਜੀ, ਉਹ ਹੈ ਤਾਂ ਫ੍ਰੀ ਵਾਲਾ ਕੰਮ ਗਲਤ ਹੀ।
ਹੂੰ
ਅਸੀਂ ਕੰਮ ਛੱਡ ਜਾਂਗੇ ਜਿਹੜਾ ਕੋਈ ਫ੍ਰੀ ਮਿਲੀ ਜਾਊ ਸਾਰਾ ਕੁਛ।
ਹੂੰ ਜੀ।
ਹੋਰ ਚੀਜ਼ਾਂ 'ਚ ਰਿਆਇਤ ਦਿੱਤੀ ਜਾਵੇ।
ਹੂੰ
ਹੂੰ ਜਿਵੇਂ ਫਸਲ ਆ, ਕੋਈ ਹੋਰ ਆ, ਉਹਦੇ 'ਚ ਹੀ ਸਾਨੂੰ ਤਾਂ ਵੱਧ ਆ ਜੇ ਸਾਰਾ ਕੁਛ ਹੀ ਆ। ਜਿਹੜੇ ਕੋਈ ਦੂਜੇ ਦਿਹਾੜੀਦਾਰ ਆ, ਉਹਨਾਂ ਦਾ ਉਹ ਚੀਜ਼ ਵੱਧ ਜੇ, ਉਹਨਾਂ ਦਾ ਸਾਰਾ ਉਹੀ ਠੀਕ ਹੈ।
ਜੀ। ਤੇ ਲੀਡਰਾਂ ਦੇ ਵਿੱਚੋਂ ਕਿਹਦਾ ਦਬਦਬਾ ਲੱਗਦਾ? karamjit anmol, ਹੰਸਰਾਜ ਹੰਸ, ਰਾਜਵਿੰਦਰ ਸਿੰਘ, ਕਿਹਦਾ ਲੱਗ ਰਿਹਾ ਇਹਨਾਂ ਤੋਂ ਜਾਂ ਕਿਹੜੀ ਪਾਰਟੀ ਦਾ?
ਹਜੇ ਤਾਂ ਸਾਡੇ ਇੱਥੇ ਪਿੰਡ ਉਹ ਹੀ ਆਇਆ ਜੀ ਉੱਥੋਂ ਵਾਲਾ, ਅਕਾਲੀ ਦਲ ਵਾਲਾ।
ਅਕਾਲੀ ਦਲ ਵਾਲਾ।
ਹੂੰ।
ਅੱਛਾ, ਤੁਹਾਨੂੰ ਅਕਾਲੀ ਦਲ ਦੀ ਸਥਿਤੀ ਠੀਕ ਲੱਗ ਰਹੀ ਹੈ?
ਠੀਕ ਲੱਗ ਰਹੀ ਆ ਹਜੇ, ਉਹ ਆਇਆ ਉਹ ਹੀ ਆ ਪਿੰਡ ਦੇ ਵਿੱਚ, ਹੋਰ ਨਹੀਂ ਕੋਈ ਜਲਸਾ ਕਰਿਆ ਕਿਸੇ ਨੇ।
faridkot ਕੀ ਕਹਿੰਦਾ ਜੀ?
ਠੀਕ ਹੈ ਜੀ, ਵਧੀਆ ਹੈ।
ਵਧੀਆ, ਠੀਕ ਹੈ। ਕਿਹੜੀ ਪਾਰਟੀ ਦਾ ਦਬਦਬਾ ਲੱਗ ਰਿਹਾ?
ਕੋਈ ਪਾਰਟੀ ਨਹੀਂ ਜੀ, ਇੱਕੋ ਹੀ ਰਹਿਣੀ, ਇੱਕੋ ਜਿਹੀਆਂ ਚੱਲਣਗੀਆਂ, ਜਿਹੜੀ ਆ ਜਾਂਦੀ ਉਹੀ ਵਧੀਆ।
ਹਾਂ, ਜਿਹੜਾ ਫ੍ਰੀ ਬਿਜਲੀ ਬੁਜਲੀ ਵਾਲਾ ਕਰਤਾ, ਬੁੜੀਆਂ ਨੂੰ ਫ੍ਰੀ ਕਰਤਾ, ਉਹ ਠੀਕ ਲੱਗਦਾ ਕਿ ਨਹੀਂ?
ਉਹ ਬਿਜਲੀ ਵਾਲਾ ਤਾਂ ਠੀਕ ਹੈ, ਬਿਜਲੀ ਤਾਂ ਬਹੁਤ ਦਿੱਤੀ ਹੈ, ਲਾਈਟ ਤਾਂ ਬਥੇਰੀ ਦਿੱਤੀ ਹੈ, ਇਹ ਕੋਈ ਕਮੀ ਨਹੀਂ।
ਹੂੰ। ਨਹੀਂ, ਜਿਹੜਾ ਫ੍ਰੀ ਵਾਲਾ ਗਾ, ਕਰਜ਼ੇ ਨੂੰ ਦੇਖ ਕੇ ਕਿਵੇਂ ਕਹਿਣੇ ਹੋ?
ਉਹ ਫਰੀ ਵਾਲਾ ਮੈਂ ਉਹਨਾਂ ਜ਼ਿਆਦਾ ਬੁੜੀਆਂ ਤੁਰੀਆਂ ਫਿਰਦੀਆਂ, ਨਾ ਹੋਵੇ ਤਾਂ ਨਾ ਹੀ ਚੱਲੀ ਜਾਵੇ, ਉਹਨੇ ਜ਼ਿਆਦਾ ਜਾਈ ਜਾਂਦੀਆਂ ਵਿਹਲੀਆਂ।
ਹੂੰ ਹੂੰ।
ਠੀਕ ਹੈ ਨਾ?
ਤੁਹਾਨੂੰ ਲੱਗਦਾ ਵੀ ਫ੍ਰੀ ਹੋਣਾ ਚਾਹੀਦਾ ਕਿ ਨਹੀਂ?
ਅਸੀਂ ਤਾਂ ਰਹਿਣ ਦੇ, ਫਰੀ ਨੂੰ ਚਾਹੀਦਾ ਹੀ ਨਹੀਂ।
ਹੂੰ
ਉਹ ਨਹੀਂ ਜ਼ਿਆਦੇ ਜਾਂਦੀਆਂ, ਕੰਮ ਛੱਡੀ ਫਿਰਦੀਆਂ।
ਹੂੰ ਹੂੰ ਜਿਵੇਂ ਹੁਣ ਵੋਟਾਂ ਦੇ ਦਿਨ ਨੇੜੇ ਆ ਗਏ, ਲੀਡਰ ਗੇੜੇ ਗੂੜੇ ਮਾਰਨ ਲੱਗ ਗਏ ਪਿੰਡਾਂ 'ਚ?
ਠੀਕ ਹੈ ਨਾ? ਲੱਗ ਜਾਣਗੇ, ਲੱਗਣੇ ਤਾਂ ਲੱਗ ਜਾਣਗੇ।
ਹਾਂ, ਕੰਮ ਕੁੰਮ ਕੋਈ ਹੋਇਆ ਤੁਹਾਡੇ ਪਿੰਡ ਦਾ?
ਆਹ ਸੜਕ ਦੇਖ ਲਓ ਕੀ ਬਣੀ ਵੀ ਹੈ ਵਧੀਆ।
ਹੂੰ ਸੀਵਰੇਜ ਦਾ ਕੀ ਹਾਲ ਆ ਤੁਹਾਡੇ ਪਿੰਡ 'ਚ?
ਬੁਰਾ ਹਾਲ ਹੈ।
ਹੂੰ
ਪਹਿਲਾਂ ਵੀ ਇਹੀ ਹਾਲ ਸੀ, ਹੁਣ ਵੀ ਉਹੀ ਹਾਲ ਹੈ।
ਹੂੰ ਹੂੰ
ਜਿਹੜਾ ਪਾਣੀ ਖੜਾ ਹੈ, ਪੈਰ ਧੋ ਕੇ ਲੰਘਦੇ, ਇੱਧਰ ਦੀ ਲੰਘਦੇ ਆ।
ਹੂੰ
ਆਹ ਕਾਲਜ ਕੋਲੇ ਉਬਲੀ ਜਾਂਦਾ ਹੈ।
ਤੇ ਮੰਡੀਆਂ 'ਚ ਬਾਰ ਬੂਰ ਦਾ ਨਾਂ ਰਿਹਾ?
ਬਾਹਰ ਦਾ ਦਾ ਚੱਲੀ ਜਾਂਦਾ, ਮੈਨੂੰ ਤਾਂ ਮੈਂ ਤਾਂ ਅੱਜ ਹੀ ਆਇਆ ਮੰਡੀ 'ਚ, ਆਉਂਦਾ ਨਹੀਂ
ਕੁਝ ਨਹੀਂ ਬਾਦਣਾ ਬੁੱਧਣਾ ਨਾ।
ਹੂੰ
ਬਾਹਰ ਦਾ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੱਜ ਹੀ ਆਇਆ।
ਹੂੰ
ਉਹ ਇਹਨਾਂ ਨੂੰ ਪਤਾ ਹੋਊ।
ਜੀ।
ਪਰਸੋਂ ਲਿਆਈ ਸੀ ਹਜ਼ਾਰ ਕਿਤਾ ਕਿਸੇ ਮੰਗ ਕੇ ਲੈ ਕੇ ਕਿਸੇ ਤੋਂ ਨੇ
ਹਲਕੇ ਹਲਕੇ ਦਾ ਐਮਐਲਏ ਗੇੜਾ ਗੂੜਾ ਮਾਰ ਰਿਹਾ ਪਿੰਡ?
ਕਿਤੇ ਨਹੀਂ ਆਇਆ ਸਾਡੇ ਪਿੰਡੋਂ ਜਿੱਤ ਕੇ, ਜਮਾ ਨਹੀਂ ਆਇਆ।
ਇੱਧਰ ਵੇਖਿਆ ਨਹੀਂਗਾ।
ਹੂੰ
ਸਾਡੇ ਮੂੰਹ ਵੀ ਨਹੀਂ ਦਿਖਾਇਆ ਉਹਨੇ।
ਨਾਮ ਤਾਂ ਪਤਾ ਹੈਗਾ ਕੀ ਹੈ, ਜਾਣਦੇ ਤਾਂ ਹੈਗੇ ਹੋ?
ਹੈਂ? ਹਾਂ, ਇਹੀ ਆਪਣਾ ਪ- ਬਲਕਾਰ
ਹੂੰ
ਬਲਕਾਰ ਹੀ ਹੈ।
ਹਾਂ। ਹੂੰ ਤੇ ਪਹਿਲਾਂ ਮੁਹੰਮਦ ਸਦੀਕ ਨੇ ਕਦੇ ਗੇੜਾ ਗੂੜਾ ਮਾਰਿਆ ਐਮਪੀ ਨੇ?
ਉਹ ਉਹ ਵੀ ਨਹੀਂ ਕਿਤੇ ਆਇਆ, ਉਹਨੇ ਤਾਂ ਮੂੰਹ ਹੀ ਨਹੀਂ ਦਿਖਾਇਆ। ਇਹਦਾ ਮਾੜਾ ਮੋਟਾ ਦੇਸੀ ਜਾਂਦਾ ਤੇ ਲੰਘਦਾ ਟੱਪਦਾ।
ਹਾਂ।
ਉਹ ਪਰ ਕੀ ਕਰਨਾ ਹੁੰਦਾ ਸੀਗਾ ਕਰਦਾ ਨੂੰ।
ਹੂੰ ਠੀਕ ਹੈ ਜੀ।
ਸਾਰੇ ਇੱਕੋ ਹੀ ਹੈ।
ਹਾਂਜੀ ਬਾਈ ਜੀ, ਕੀ ਮਾਹੌਲ ਲੱਗ ਰਿਹਾ ਜੀ ਐਤਕੀ ਫਿਰ ਲੋਕਾਂ ਦਾ?
ਮਾਹੌਲ ਤਾਂ ਜੀ ਕੋਈ ਪਤਾ ਨਹੀਂ ਲੱਗ ਰਿਹਾ ਐਤਕੀ।
ਹਾਂ।
ਮਾਹੌਲ ਤਾਂ ਅਸਲੀ ਟਾਈਮ ਹੀ ਦੱਸੂਗਾ ਜੀ।
ਹੂੰ
ਹਾਂ, ਹਾਲੇ ਤੱਕ ਤਾਂ ਕੋਈ ਕੈਂਡੀਡੇਟ ਤਾਂ ਹਾਲੇ ਤੱਕ ਪਹੁੰਚਿਆ ਨਹੀਂ ਗਾ ਜੀ ਕੋਈ ਹਾਲੇ ਤਾਂ।
ਹੂੰ
ਹਾਂ, ਬਸ ਇਹੀ ਮਾੜਾ ਮੋਟਾ ਆਪਣਾ ਹਲਕੇ ਦਾ ਵਿਧਾਇਕ ਇੱਥੋਂ ਵਾਲਾ ਫਿਰਦਾ, ਮਾੜਾ ਮੋਟਾ ਕਰਦਾ ਹਲੇ, ਹੋਰ ਤਾਂ ਕੋਈ ਆਇਆ ਨਹੀਂ ਆਪਣਾ ਪਿੰਡ 'ਚ, ਜਾਂ ਅਕਾਲੀ ਦਲ ਦਾ ਕੱਲ੍ਹ ਆਇਆ ਸੀਗਾ।
ਹੂੰ ਹਾਂ, ਬਦਲਾਵ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਹਾਂਜੀ,
ਜਿਵੇਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਟੇਲਾਂ ਤੱਕ ਅਸੀਂ ਪਾਣੀ ਪਹੁੰਚਾਤਾ, ਬਿਜਲੀ ਫ੍ਰੀ ਆ, ਬਹੁਤ ਸਾਰੀਆਂ ਸੁਵਿਧਾਵਾਂ ਹੋਰ ਵੀ ਆ, ਮੰਡੀਆਂ 'ਚ ਕਣਕ ਚੱਕਣ ਨੂੰ ਲੈ ਕੇ ਵੀ ਸਾਰਾ ਕੁਝ ਵਧੀਆ ਹੋ ਰਿਹਾ, ਤੁਹਾਨੂੰ ਕਿਵੇਂ ਲੱਗ ਰਿਹਾ ਬਾਈ?
ਦੇਖੋ ਜੀ, ਜਿਹੜਾ ਹੈਗਾ ਗਾ ਫਰੀ ਫਰੂ ਵਾਲਾ, ਇਹ ਤਾਂ ਨਹੀਂ ਚੀਜ਼ਾਂ ਸਾਰੀਆਂ ਵਧੀਆ।
ਅੱਛਾ ਜੀ।
ਹਾਂ, ਜਿਵੇਂ ਕੋਈ ਪਾਣੀ ਵਾਲਾ ਜਾਂ ਲਾਈਟ ਹੈ, ਉਹਦੇ 'ਚ ਅਸੀਂ ਬਹੁਤ ਖੁਸ਼ ਆਂਗੇ ਵੀ ਜਿਵੇਂ ਸਾਨੂੰ ਲਾਈਟ ਮਿਲੀ ਹੈਗੀ, ਪਿਛਲੇ ਸਾਲ ਵੀ ਮਿਲੀ ਹੈਗੀ ਜਦੋਂ ਦੀ ਸਰਕਾਰ ਆਈ ਹੈਗੀ, ਹੁਣ ਵੀ ਅਸੀਂ ਰੌਣਿਆਂ ਰੂਣਿਆਂ ਕਰ ਰਹੇ ਹਾਂ, ਹੁਣ ਵੀ ਲਾਈਟ ਕੁਛ ਨਾ ਕੁਛ ਚੰਗੀ ਮਿਲ ਰਹੀ ਹੈ ਵਧੀਆ।
ਹਾਂਜੀ। ਹੂੰ ਜੀ। ਹਾਂ।
ਹਾਂ, ਵੀ ਜਿਹੜੀਆਂ ਗੱਲਾਂ ਫਰੀ ਫਰੂ ਵਾਲੀਆਂ, ਇਹ ਤਾਂ ਸਾਰੀਆਂ ਐਵੇਂ ਹੀ ਹੈਗੀਆਂ, ਕੁਛ ਨਹੀਂ ਇਹਦੇ ਵਿੱਚ ਤਾਂ ਜੀ, ਚੰਗੀਆਂ ਚੀਜ਼ਾਂ ਨਹੀਂ ਹੈਗੀਆਂ।
ਹੂੰ
ਜੇ ਕੋਈ ਇਹਦੇ 'ਚ ਸਾਨੂੰ ਸਹੂਲਤ ਮਿਲੇ, ਕੋਈ ਚੰਗੀ ਫਸਲ ਹੈਗੀ, ਫਸਲ ਸਾਡੀ ਟਾਈਮ ਸਿਰ ਵਿਕੇ, ਇਹ ਚੀਜ਼ਾਂ ਤਾਂ ਸਾਨੂੰ ਖਾਸੀਅਤ ਰੱਖਦੀਆਂ ਹੈਗੀਆਂ।
ਹਾਂ। ਹੂੰ ਹਾਂ, ਤੇ ਤੁਹਾਡੇ ਹਲਕੇ ਹਲਕੇ ਦੇ ਪਿੰਡਾਂ ਦਾ, ਤੁਹਾਡੇ ਪਿੰਡ ਦਾ ਜਾਂ ਗਵੰਡੀ ਪਿੰਡਾਂ ਦਾ ਕੋਈ ਹੋਰ ਵਿਕਾਸ ਹੋ ਰਿਹਾ ਹੈਗਾ?
ਬਾਈ ਜੀ, ਕੁਛ ਨਹੀਂ ਹੋਇਆ ਸਾਡੇ ਪਿੰਡ ਦਾ।
ਹਾਂ।
ਦਸ ਸਾਲ ਅਕਾਲੀ ਸਰਕਾਰ ਰਹੇਗੀ, ਕਾਂਗਰਸ ਵੀ ਰਹੇਗੀ, ਕਿਸੇ ਨੇ ਕੁਛ ਨਹੀਂ ਕੀਤਾ।
ਜੀ। ਜੀ। ਹਾਂ।
ਇਹਨਾਂ ਨੂੰ ਦੇਖ ਰਹੇ ਹਾਂ ਵੀ ਕੀ ਕਰਦੇ ਆ ਆਉਣ ਵਾਲੇ ਸਮੇਂ 'ਚ।
ਹਾਂ, ਕੁਛ ਕਰਿਆ ਦੋ ਸਾਲਾਂ 'ਚ ਕੋਈ ਪ੍ਰੋਜੈਕਟ, ਕੋਈ ਸੜਕ ਬਣੀ, ਕੋਈ ਕੁਛ ਹੋਰ ਹੋਇਆ?
ਕੁਛ ਨਹੀਂ, ਕੋਈ ਹਾਲ ਤੱਕ ਤਾਂ ਕੁਛ ਨਹੀਂ ਗਾ।
ਹਾਂ।
ਥੋੜਾ ਮੋਟਾ ਜਿਹੜਾ ਮਾੜਾ ਮੋਟਾ ਉਹ ਤਾਂ ਚੱਲੀ ਜਾਂਦਾ ਰਹਿੰਦਾ, ਜੇ ਕੋਈ ਗਲੀ ਨਾਲੀ ਆ ਤਾਂ ਉਹ ਤਾਂ ਆਮ ਚੱਲਦਾ ਹੀ ਰਹਿੰਦਾ ਗਾ ਜੀ, ਹੋਰ ਨਹੀਂ ਕੁਛ ਖਾਸ ਨਹੀਂ।
ਹਾਂ, ਤੇ ਜਿਹੜੇ ਕੈਂਡੀਡੇਟ ਆ, ਜਿਵੇਂ ਰਾਜਵਿੰਦਰ ਸਿੰਘ ਅਕਾਲੀ ਦਲ ਦੇ ਨੇ, ਅ ਝਾੜੂ ਦੇ ਆਪਣੇ karamjit anmol ਨੇ, ਪੰਜੇ ਦੇ ਬੀਬੀ ਸਹਾਉਕੇ ਆ, ਹੰਸਰਾਜ ਹੰਸ ਬੀਜੇਪੀ ਦੇ ਨੇ, ਇਹਨਾਂ ਚਾਰਾਂ ਚੋਂ ਕਿਹਦਾ ਲੱਗਦਾ ਵੀ ਕਿਹੜਾ ਮਜ਼ਬੂਤ ਆ ਜਾਂ ਕਿਹੜੇ ਦੀ ਕਿਹੜੇ ਨਾਲ ਟੱਕਰ, ਕੋਈ ਉਦਾਂ ਦਾ ਤੁਹਾਨੂੰ ਕੁਝ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ, ਦੇਖੋ ਜੀ, ਜਿਹੜੀ ਬੀਜੇਪੀ ਆ ਉਹ ਤਾਂ ਕੁਛ ਨਹੀਂ ਉਹਦਾ ਤਾਂ ਖਾਸ ਨਹੀਂ ਗਾ ਇੱਥੇ, ਕੁਛ ਵੀ ਨਹੀਂ, ਨਾ ਹੀ ਉਹਨਾਂ ਨੂੰ ਲੋਕ ਚਾਹਣ, ਕਿਉਂਕਿ ਐ ਨਹੀਂ ਚਾਹੁੰਦੇ ਉਹ ਜ਼ਿਮੀਂਦਾਰ ਦੇ ਤਾਂ ਸਾਰੀ ਖਿਲਾਫ ਹੀ ਆ।
ਹੂੰ ਜੀ।
ਤੇ ਦੂਜਿਆਂ ਵਾਸਤੇ ਆਪਾਂ ਹਾਲੇ ਤੱਕ ਕੁਛ ਕਹਿ ਨਹੀਂ ਸਕਦੇ, ਕਿਉਂ ਜਦੋਂ ਕੋਈ ਆਊਗਾ, ਕੋਈ ਪੁੱਛ ਗਿੱਛ ਕਰੂਗਾ ਜਾਂ ਕੋਈ ਮਾੜਾ ਮੋਟਾ ਦਵਾ ਦਵਾ ਦਾ ਪਤਾ ਲੱਗੂਗਾ, ਫੇਰ ਹੀ ਕੁਛ ਕਹਿ ਸਕਦੇ ਹਾਂ।
ਤੁਹਾਨੂੰ ਲੱਗਦਾ ਵੀ ਉਹ ਤਿੰਨਾਂ ਦਾ ਹੀ ਮੁਕਾਬਲਾ ਹੋਊਗਾ?
ਨਹੀਂ ਦੇਖੋ ਜੀ, ਮੁਕਾਬਲਾ ਮੁਕੂਬਲਾ ਤਾਂ ਕਹਿ ਨਹੀਂ ਸਕਦੇ ਆਪਾਂ।
ਹੂੰ
ਜਿਹਦਾ ਆਪਾਂ ਕਹਿ ਦਈਏ ਵੀ ਉਹਦਾ ਮੁਕਾਬਲਾ ਹੈ ਜੀ, ਨਹੀਂ, ਕਿਸੇ ਦਾ ਕੁਛ ਨਹੀਂ ਕਹਿ ਸਕਦੇ।
ਹੂੰ ਹਲਕੇ ਦੇ ਵਿਧਾਇਕ ਕੰਮ ਕਰ ਰਹੇ ਨੇ ਤੁਹਾਡੇ ਇੱਥੇ?
ਹਾਂ, ਉਹ ਠੀਕ ਹੈ ਜੀ, ਕੁਛ ਉਹ ਵਧੀਆ ਨੇਗੇ, ਗੱਲ ਸੁਣਦੇ, ਜਿੰਨਾ ਕੰਮ ਅਗਲੇ ਦਾ ਹੁੰਦਾ ਠੀਕ ਠਾਕ ਆ, ਵਧੀਆ ਹੈਗਾ।
ਹੂੰ ਜੀ।
ਹਾਂ, ਪ ਠੀਕ ਠਾਕ ਆ ਸਰ।
ਜੀ ਹਾਂਜੀ ਬਾਈ ਜੀ, faridkot ਹਲਕੇ 'ਚ ਐਤਕੀ ਕਿਹੜੀ ਪਾਰਟੀ ਦਾ ਜ਼ਿਆਦਾ ਪ੍ਰਭਾਵ ਲੱਗ ਰਿਹਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਬਾਈ ਜੀ। ਵੀਰ ਜੀ, ਜ਼ਿਆਦਾ ਪ੍ਰਭਾਵ ਤਾਂ ਜੀ ਝਾੜੂ ਵਾਲੇ ਜਾਣੀ ਕਿ ਜ਼ਿਆਦਾ ਕੰਮ ਕਰੀ ਜਾਂਦੇ ਜੀ।
ਹੂੰ
ਜਾਣੀ ਕਿ ਜਿਹੜੇ ਐਮ ਐਲ ਏ ਜੀ, ਉਹ ਥੋੜ੍ਹਾ ਜਿਹਾ ਘੱਟ ਕਰਦੇ ਆ ਜੀ, ਨਵੇਂ ਮੁੰਡੇ ਰੱਖੇ ਆ ਜੀ।
ਹਾਂ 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 ਤੇ ਜਿਹੜੀਆਂ ਦੂਜੀਆਂ ਪਾਰਟੀਆਂ ਅਕਾਲੀ, ਕਾਂਗਰਸ ਜਾਂ ਬੀਜੇਪੀ ਵਾਲੇ, ਉਹਨਾਂ ਦਾ ਕਿਵੇਂ ਲੱਗ ਰਿਹਾ ਜੀ?
ਹਾਂਜੀ। ਨਹੀਂ, ਉਹਨਾਂ ਦਾ ਵੀ ਕੰਮ ਵੈਸੇ ਸੀਗਾ ਠੀਕ ਸੀ ਜੀ, ਉਹਨਾਂ ਦੀ ਥੋੜ੍ਹੀ ਜਿਹੀ ਇਹ ਜ਼ਿਆਦਾ ਆਈ ਹੈ ਜੀ ਸਰਕਾਰ ਕਈ ਵਾਰੀ ਜੀ, ਤਾਂ ਕਰਕੇ ਉਹਨਾਂ ਦੇ ਵੀ ਕੰਮ ਵਿੱਚ ਤਾਂ ਹੋਏ ਆ ਜੀ।
ਹੂੰ ਹੂੰ ਇੱਥੇ ਫਿਰ ਮੇਨ ਮੁਕਾਬਲਾ ਕਿਹੜੀ ਪਾਰਟੀ ਦਾ ਲੱਗ ਰਿਹਾ ਹੈਗਾ?
ਇੱਥੇ ਦੇਖੋ ਜੀ, ਫਿਰਦੇ ਆ ਜੀ ਕਈ ਅੱਡੋ ਅੱਡ ਪਾਰਟੀਆਂ ਵਾਲੇ ਫਿਰਦੇ ਆ ਜੀ, ਕੁਛ ਕਹਿ ਨਹੀਂ ਸਕਦੇ ਜੀ ਕਿਹੜੇ ਨੂੰ ਜ਼ਿਆਦਾ ਆ ਜੀ।
ਹੂੰ ਹੂੰ karamjit anmol ਦਾ ਤੇ ਹੰਸਰਾਜ ਦਾ ਕਿਵੇਂ ਦੇਖ ਰਹੇ ਹੋ? ਉਹ ਕਲਾਕਾਰ ਭਾਈਚਾਰੇ ਚੋਂ ਵੀ ਨੇ ਤੇ ਬਾਹਰਲੇ ਕੈਂਡੀਡੇਟ ਆ, ਉਹ ਤੁਹਾਨੂੰ ਮਨਜ਼ੂਰ ਆ ਇਹ ਹਲਕੇ ਵਾਲਿਆਂ ਨੂੰ ਕਿ ਕਿਵੇਂ ਆ?
ਨਹੀਂ, ਕਲਾਕਾਰ ਤਾਂ ਹੁੰਦੇ ਜੀ, ਜਿਵੇਂ ਬਲਕਾਰ ਸਿੱਧੂ ਵੀ ਹੋਇਆ ਜੀ, ਕਈ ਹੁੰਦੇ ਜੀ, ਪਰ ਵੋਟਾਂ ਪਾ ਕੇ ਜੀ ਮਗਰੋਂ ਕੰਮ ਨਹੀਂ ਕਰਦੇ ਜੀ ਇਹ।
ਹੂੰ
ਹੁਣ ਦੇਖੋ ਜੀ ਕੀ ਕਹਿ ਰਹੇ ਆ, ਵੋਟਾਂ ਪਾਉਣ ਵਾਲੇ ਕਿੱਧਰ ਜਾਣਗੇ ਜੀ।
ਹੂੰ ਇੱਥੇ ਤੁਹਾਡੇ ਐਮਐਲਏ ਕੌਣ ਆ?
ਐਮ ਐਲ ਏ ਬਲਕਾਰ ਸਿੱਧੂ ਆ ਜੀ ਇੱਥੇ।
ਅੱਛਾ, ਉਹਨਾਂ ਨੇ ਕੋਈ ਕੰਮਕਾਰ ਕੀਤਾ ਤੁਹਾਡੇ?
ਨਹੀਂ, ਕੋਈ ਨਹੀਂ ਕਰੇ ਜੀ ਹਲੇ ਵੀਰ ਜੀ, ਕੰਮਕਾਰ ਕੋਈ ਨਹੀਂ ਕਰੇ ਜੀ ਉਹਨਾਂ ਨੇ।
ਹੂੰ ਤੇ ਪਹਿਲਾਂ ਵਾਲੇ ਜਿਹੜੇ ਐਮਐਲਏ ਸੀ ਜਾਂ ਪੁਰਾਣੇ ਵਿਧਾਇਕ ਸੀ ਤੁਹਾਡੇ ਏਰੀਏ 'ਚ ਉਹਨਾਂ?
ਨਹੀਂ, ਕੰਮਕਾਰ ਪਹਿਲਾਂ ਹੁੰਦੇ ਸੀ ਪਰ ਥੋੜ੍ਹੇ ਹੁੰਦੇ ਸੀ, ਉਨੇ ਨਹੀਂ ਸੀ ਹੋ ਰਹੇ ਜੀ।
ਹੂੰ ਤੇ ਇੱਥੇ ਫਿਰ ਝਾੜੂ ਵਾਲਿਆਂ ਦਾ ਦਬਦਬਾ ਰਹੂ, ਤੱਕੜੀ ਦਾ, ਪੰਜੇ ਦਾ, ਕਿਹੜੇ ਦਾ ਦਬਦਬਾ?
ਹੈ ਤਾਂ ਹੈ ਵੀਰ ਜੀ, ਪਰ ਹਲੇ ਉਹਨਾਂ ਦੀ ਪੂਰੀ ਤਰ੍ਹਾਂ ਚੱਲਦੀ ਨਹੀਂ ਜੀ ਹਲੇ।
ਹੂੰ ਬਾਪੂ ਜੀ, ਕੀ ਲੱਗਦਾ ਜੀ ਐਤਕੀ ਫਿਰ ਕੰਮਕਾਰ ਹੋ ਰਹੇ ਆ ਸਰਕਾਰ ਦੇ ਵਿੱਚ ਕਿ ਨਹੀਂ?
ਨਹੀਂ ਜੀ, ਹੋ ਨਹੀਂ ਰਹੇ, ਬਹੁਤ ਬੁਰਾ ਹਾਲ ਆ ਮੀਂਹ ਦਾ ਕਰਕੇ।
ਹੂੰ ਹੂੰ ਹੂੰ
ਨਾ ਤਾਂ ਹਲ ਆਉਂਦੇ ਆ ਤੇ ਬਸ ਕਹਿ ਦਿੰਦੇ ਆ, ਸੈੱਲ ਆ ਗਈ ਲਾ ਕੇ ਮਸ਼ੀਨ ਜੀ।
ਹੂੰ
ਦੂਜੇ ਦਿਨ ਕਹਿ ਦਿੰਦੇ ਆ, ਹੜਤਾਲ ਹੋ ਗਈ।
ਹੂੰ ਅੱਛਾ, ਆ ਮੰਡੀਆਂ 'ਚ ਬੁਰਾ ਹਾਲ ਆ।
ਕੱਲ੍ਹ ਤੀਜੇ ਦਿਨ ਬੋਲੀ ਆਈ ਸੀ। ਬੁਰਾ ਹਾਲ ਹੈ ਜਿੰਨਾ ਵੀ ਕਹਿ ਲਈਏ।
ਹੂੰ
ਤੇ ਹੁਣ ਇੱਥੇ ਬੈਠਿਆਂ ਨੂੰ ਚਾਰ ਚਾਰ ਦਿਨ ਹੋ ਗਏ, ਸੁੱਕੀ ਕਣਕ ਲਿਆਂਦੀ ਹੈ ਤੇ ਬਾਰਦਾਨਾ ਨਹੀਂ ਆ ਰਿਹਾ ਦੁਕਾਨ ਤੇ, ਸਾਰੀ ਤੇ ਬੈਠੇ।
ਹਾਂ ਜੀ। ਹਾਂ, ਹੁਣ ਜਿਹੜਾ ਕੁਝ ਫਿਰ ਮੰਡੀਆਂ 'ਚ ਹੋ ਰਿਹਾ ਹੈਗਾ, ਇਹਦਾ ਪ੍ਰਭਾਵ ਵੋਟਾਂ ਤੇ ਪਊਗਾ?
ਪੂਰਾ ਹੀ ਪਊਗਾ ਜੀ।
ਹੂੰ ਐ
ਹਾਂ, ਦੁਖੀ ਆ ਜ਼ਿਮੀਂਦਾਰ ਪੂਰਾ ਹੀ।
ਦੁਖੀ ਨੇ।
ਹਾਂ, ਐ ਨਹੀਂ ਵੀ ਜਿਹੜੇ ਇਹਨਾਂ ਨੇ ਵਾਅਦੇ ਕਰਦੇ ਆ, ਅਸੀਂ ਮੰਡੀ 'ਚ ਕਾਸੇ ਦੀ ਘਾਟ ਨਹੀਂ, ਉਹਦੀ ਘਾਟ ਨਹੀਂ, ਉਹ ਸਾਰੀਆਂ ਹੀ ਘੱਟ ਆ।
ਹਾਂ। ਹੂੰ ਹੂੰ
ਕਿਸੇ ਤਾਂ ਕਹਿੰਦੇ ਅਸੀਂ ਲੈਟਰੀਆਂ ਲਵਾਤੀਆਂ, ਲੈਟਰੀ ਨਹੀਂ ਕਿਸਾਨ ਖਾਤੇ, ਤੇ ਕਿਤੇ ਪਾਣੀ ਨਹੀਂ, ਉਹ ਰੱਖੀ ਬੈਠੇ, ਉਹ ਤਾਂ ਦੁਕਾਨ ਤੇ ਪੀ ਲੂ।
ਜੀ।
ਜੀ।
ਕਿੱਥੇ ਹੁਣ ਇੱਥੇ ਧਰਨ ਦੋ ਤਿੰਨ ਤਾਂ ਲਾਉਣ ਠੰਡਾ ਪਾਣੀ ਕਿਸਾਨ ਪੀਣ, ਤੇ ਉਹ ਮੰਡੀ ਦੇ ਆਪਦੇ ਦਫ਼ਤਰ ਦੇ ਕੋਲੇ ਰੱਖੀ ਬੈਠੇ, ਪੀ ਲਓ ਜੀ, ਇੱਥੋਂ ਛੱਡ ਕੇ ਕੌਣ ਮੇਰੇ ਵਰਗੇ ਤੋਂ ਤੁਰੀ ਨਾ ਤਾਂ ਕਿਵੇਂ ਜਾਊ ਉੱਥੇ।
ਹੂੰ ਹੂੰ ਜੀ। ਹੂੰ ਜਿਹੜੇ ਫਿਰ ਐਤਕੀ ਹੁਣ ਵੋਟਾਂ ਦੇ ਵਿੱਚ ਲੀਡਰ ਖੜੇ ਕਰਿਆ ਸਾਰੀਆਂ ਪਾਰਟੀਆਂ ਨੇ, ਤੁਹਾਡੇ faridkot ਏਰੀਏ ਦੇ ਵਿੱਚ, ਤੁਹਾਡਾ ਪਿੰਡ faridkot ਚ ਆਉਂਦਾ, ਕੀ ਕਿਹਦਾ ਲੱਗ ਰਿਹਾ, ਕਿਹੜੀ ਪਾਰਟੀ ਦਾ ਪ੍ਰਭਾਵ ਜ਼ਿਆਦਾ?
ਹਾਂ ਹਾਂ faridkot ਚ ਇੱਥੇ ਸਾਡੇ ਹਲੇ ਕਿਸੇ ਦਾ ਨਹੀਂ ਜੀ। ਸਾਡੇ ਪਿੰਡ ਦੀ ਇਹ ਮਿਤੀ ਆ ਵੀ ਕੋਈ ਵੀ ਆਵੇ ਉਹਦੇ ਮਗਰ ਪਵਾਂਗੇ,
ਹੂੰ ਜਿਹੜਾ ਮਰਜ਼ੀ,
ਜਿਹੜੀ ਮਰਜ਼ੀ ਪਾਰਟੀ ਦਾ ਜੇ, ਕਿਸੇ ਨੂੰ ਚਾਹੁੰਦੇ ਨਹੀਂ ਲੋਕ।
ਹੂੰ ਹੂੰ ਇਹ ਤਾਂ ਆਮ ਆਦਮੀ ਪਾਰਟੀ ਵਾਲੇ ਦਾ ਕਹਿੰਦੇ ਕੰਮ ਹੀ ਵਾਲੇ ਕਰਾਤੇ, ਨੌਕਰੀਆਂ ਦੇਤੀਆਂ, ਕਹਿੰਦੇ ਨੌਕਰੀ ਮਿਲੀ ਤੁਹਾਡੇ ਪਿੰਡ 'ਚ ਕਿਸੇ ਨੂੰ?
ਨਾ ਜੀ, ਕਿਹੜੀ ਨੌਕਰੀ? ਤੁਸੀਂ ਆਹ ਰਾਮਪੁਰਾ ਫੂਲ ਵਾਲੀ ਸੜਕ ਲੰਘੇ ਨਹੀਂ, ਕਿੱਡਾ ਬੁਰਾ ਹਾਲ ਆ ਜਾ ਕੇ।
ਹੂੰ
ਹੁਣ ਕਿਸਾਨ ਉਹ ਦਾਣਾ ਲਿਆਉਣ ਲੱਗ ਗਏ, ਹੁਣ ਸਾਰੀ ਸੜਕ ਪੱਟਣ ਲੱਗ ਗਏ ਵੋਟਾਂ ਦੇ ਮਾਰੇ।
ਹੂੰ ਹੂੰ
ਆਮ ਪਾਰਟੀ ਵੋਟਾਂ ਦੀ ਮਾਰੀ
ਤੇ ਉਹਨਾਂ ਉਹਨਾਂ ਦੇ ਬੰਦੇ ਕਹਿੰਦੇ ਆ ਵੀ ਸੜਕ ਬਣਨ ਲੱਗੀ ਆ, ਟੈਂਡਰ ਟੂੰਡਰ ਹੋ ਗਿਆ, ਕਹਿੰਦੇ ਵਧੀਆ ਬਣਾਉਣੀ ਆ ਕਹਿੰਦੇ।
ਕਹੀ ਜਾਂਦੇ ਆ। ਅਸੀਂ ਤਾਂ ਐਂ ਕਹਿੰਦੇ ਸੀ ਵੀ ਚਾਹੇ ਤਾਂ ਪਹਿਲਾਂ ਬਣਾ ਲੈਂਦੇ, ਚਾਹੇ ਦਸ ਦਿਨ ਖੜ ਜਾਓ, ਜ਼ਿਮੀਂਦਾਰ ਉਹਦਾ ਦਾਣਾ ਤਾਂ ਢੋਲੇ।
ਹੂੰ ਹਾਂ।
ਜਿਹੜਾ ਅਸੀਂ ਵੀਹ ਮਿੰਟਾਂ ਜਾਣਾ ਵੀਹ ਘੰਟਿਆਂ ਨੂੰ ਆ, ਤਾਂ ਮਸ਼ੀਨ ਕੋਲੇ ਉੱਪਰਲੀਆਂ ਟਰਾਲੀ ਲਾ ਕੇ ਉਹ ਉੱਪਰਾਂ ਦੇ
ਹੂੰ ਹੂੰ ਤੇ ਹੋਰ ਜਿਵੇਂ ਕਹਿੰਦੇ ਆ ਵੀ ਮੁਹੱਲਾ ਕਲੀਨਿਕ ਬਣਿਆ, ਦਵਾਈਆਂ ਹੋ ਗਈਆਂ, ਟੈਸਟ ਫ੍ਰੀ, ਹੋਰ ਉਹ ਸਾਰਾ ਸੁਵਿਧਾਵਾਂ ਮਿਲ ਰਹੀਆਂ ਉਹਨੂੰ?
ਨਹੀਂ ਜੀ, ਨਹੀਂ ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਸੀਵਰੇਜ ਦਾ ਬੁਰਾ ਹਾਲ ਆ ਜੀ, ਸੀਵਰੇਜ ਦਾ।
ਇੱਕ ਇੱਕ ਮਿੰਟ। ਹਾਂ ਹਾਂ ਹੂੰ ਹੂੰ
ਉਹਦੇ ਆਇਆ ਜੀ, ਜੇ ਤੂੰ ਟੈਸਟ ਕਰਾ ਵੀ ਲਿਆ ਮੁਹੱਲਾ ਟੀਵੀ ਚੋਂ, ਆਖਣਗੇ ਤਿੰਨ ਦਿਨ ਖੜ ਜਾਓ, ਰਿਪੋਰਟ ਆਊਗੀ, ਰਾਮਪੁਰੇ ਭੇਜੀ ਆ ਕਿਤੇ ਕਿਤੇ।
ਹਾਂਜੀ ਹਾਂਜੀ ਹਾਂ ਹੂੰ
ਹੁਣ ਬੰਦਾ ਤਾਂ ਅੱਜ ਮਜਬੂਰ ਹੋਇਆ ਪਿਆ ਤੇ ਤਿੰਨ ਦਿਨ ਖੜੂਗਾ ਕਿਵੇਂ ਉਹ?
ਹਾਂ ਹੂੰ ਤੁਹਾਡੇ
ਐ ਥੋੜਾ ਵੀ ਘੰਟੇ ਚ ਲਾ ਦੇਣਗੇ।
ਹਾਂ ਹੋਰ ਫਿਰ ਕਿਹਦਾ ਲੱਗਦਾ, ਅਕਾਲੀ ਦਲ ਦਾ ਕਿਵੇਂ ਲੱਗਦਾ ਇੱਥੋਂ?
ਅਕਾਲੀ ਦਲ ਦਾ ਤਾਂ ਪਤਾ ਹੀ ਅੱਧ ਵਿਚਾਲੇ ਹੀ ਹੋਇਆ ਪਿਆ ਹੈ ਨਹੀਂ। ਮਲੂਕਾ ਸਾਹਿਬ ਮੂੰਹ ਭੱਜ ਕੇ ਇੱਥੋਂ ਤਾਂ ਮੁੰਡਾ ਹੀ ਉੱਧਰ ਭੇਜਤਾ, ਨੂੰ ਖੜੀ ਕਰਤੀ ਬਠਿੰਡੇ, ਤੇ ਉਹਨੂੰ ਇੱਥੇ ਕਿਹੜਾ ਬਣਨ ਦੇਊਗਾ?
ਹਾਂ ਹਾਂ। ਤੇ ਕਾਂਗਰਸ ਦਾ ਜੀ?
ਕਾਂਗਰਸ ਦਾ ਇੱਥੇ ਬੰਦੇ ਹੀ ਕੋਈ ਨਹੀਂ। ਉਹ ਕਾਂਗੜ ਸੀਗਾ, ਉਹ ਕਿਹੜਾ ਉੱਧਰ ਨੂੰ ਭੱਜ ਗਿਆ ਤੇ ਹੁਣ ਉਹ ਆਪ ਵਿੱਚ ਆਏ ਹੋਏ ਫਿਰਦੇ।
ਹੂੰ ਹੂੰ ਤੇ ਜਿਹੜਾ ਆਮ ਆਦਮੀ ਪਾਰਟੀ ਨੇ ਲੈ ਕੇ ਆਂਦਾ karamjit anmol, ਜਿਹੜੇ ਕਲਾਕਾਰ ਫਿਲਮਾਂ 'ਚ ਵੀ ਆਉਂਦੇ ਆ, ਉਹਨਾਂ ਦਾ ਕਿਵੇਂ ਲੱਗਦਾ ਹੈਗਾ?
ਉਹ ਕਲਾਕਾਰ ਸਾਡੇ ਕੋਈ ਨਹੀਂ ਹਾਲ ਤਾਈਂ ਆਇਆ, ਐਵੇਂ ਤੁਹਾਨੂੰ ਕਹਿ ਦਈਏ ਵੀ ਅਸੀਂ ਵੋਟਾਂ ਨੂੰ ਕਹੀਏ ਚਾਹੇ ਹੋਰ ਪਾਸੇ ਨੂੰ ਕਹੀਏ, ਨਾ ਕੋਈ ਨਹੀਂ ਆਇਆ।
ਹਾਂ ਹਾਂ
ਸਭ ਆ ਝਿਜਕਦੇ ਆ ਵੀ ਯਾਰ ਸਾਡੀ ਲਾਭਾ ਕਰਨਗੇ।
ਜੀ।
ਹਾਂ
ਤੇ ਹਲਕੇ ਹਲਕੇ ਦੇ ਐਮਐਲਏ ਨੇ ਕੰਮ ਕੁਮ ਕਰਾਇਆ ਕੋਈ?
ਨਹੀਂ, ਇਹਨੇ ਤਾਂ ਬੁਰਾ ਹਾਲ ਕਰਤਾ ਸਾਡਾ।
ਹੂੰ
ਆ ਵਰਗਾ ਵੀਡੀਓ ਵੀ ਪਾਈਆਂ ਸੜਕ ਦੀਆਂ ਵੀ ਅਸੀਂ ਬਾਹਲੇ ਔਖੇ ਆ।
ਹੂੰ
ਜੇ ਹੁਣ ਟਰਾਲੀ ਜਿੰਨੇ ਥਾਂ ਚਿੱਟਾ ਚਣ ਗਿਆ, ਦੂਜੇ ਥਾਂ ਟੋਆ ਫੇਰ।
ਹਾਂ
ਹੱਥ ਇੱਟਾ ਉਹ ਸੀਮੈਂਟੀ ਇੱਟਾਂ ਚਣ ਜਾਂਦਾ ਸੀ, ਹੁਣ ਉਹ ਵੀ ਪੜ ਪੜ ਪਰੇ ਮਾਰੀ ਜਾਂਦੇ ਆ, ਸੜਕ ਬਣਾਉਂਦੇ, ਟੈਂਡਰ ਬਣਾ ਤੇ।
ਹੂੰ ਜੀ। ਹਾਂਜੀ ਬਾਪੂ ਜੀ, ਐਤਕੀ ਫਿਰ ਕਿਵੇਂ ਕੀ ਪ੍ਰਭਾਵ ਲੱਗ ਰਿਹਾ ਤੁਹਾਨੂੰ?
ਕਾਂਗਰਸ ਕਹਿੰਦੇ ਆ ਜੀ,
ਹੂੰ
ਵੀ ਕਾਂਗਰਸ ਆਊਗਾ ਜੀ।
ਜੀ।
ਹਾਂ,
ਤੇ ਆਮ ਆਦਮੀ ਪਾਰਟੀ ਦਾ ਕਿਵੇਂ ਲੱਗ ਰਿਹਾ, ਜਿਹੜੀ ਸੱਤਾਧਿਰ ਪਾਰਟੀ ਆ?
ਇਹਦੇ ਢਾਈ ਤਿੰਨ ਸਾਲ ਹੋ ਗਏ, ਪਰ ਬਾਤ ਨਹੀਂ ਪੁੱਛੀ ਕਿਸੇ ਨੇ ਲੋਕਾਂ ਦੀ।
ਹੂੰ ਤੁਹਾਡੇ ਐਮਐਲਏ ਗੱਲਬਾਤ ਪੁੱਛ ਨਹੀਂ ਰਹੇ?
ਨਾ।
ਹੂੰ ਮੰਡੀਆਂ ਦੇ ਵਿੱਚ ਐਤਕੀ ਕਿਵੇਂ ਰਿਹਾ ਹੈਗਾ, ਲੈਟਰਿੰਗ ਬਾਥਰੂਮ ਦਾ, ਲਾਈਟਾਂ ਲੂਟਾਂ ਦਾ?
ਹੈ ਨਹੀਂ, ਹੈ ਨਹੀਂ। ਲਾਈਟ ਤਾਂ ਹੈਗੀ ਆ, ਲੈ ਮਾਂ ਜ਼ਰੂਰ ਹੈ ਨਹੀਂ। ਲੈਟਰੀਆਂ ਨਾਲ ਬਈਏ ਬਹੁਤ ਔਖੇ ਹੋਏ ਇੱਥੇ।
ਹਾਂ
ਆਹ ਵਿਚਾਰੇ ਕੰਧ ਟੱਪਦੇ ਆ ਜਾ ਆਉਂਦੇ ਆ, ਕੰਧ ਟੱਪਦੇ ਜਾ ਆਉਂਦੇ ਆ।
ਹੂੰ
ਜੇ ਥਾਂ ਵਾਲਿਆਂ ਨੇ ਰੋਕ ਕਰਤੀ, ਬਸ ਰੋਕ ਹੋ ਜੂ, ਨਹੀਂ ਰੋਕ ਤੇ ਜਾਣਗੇ ਕਿੱਧਰ ਇਹ?
ਹੂੰ ਹੂੰ ਜਿਵੇਂ ਮੰਡੀਆਂ ਦੇ ਵਿੱਚ ਆਮ ਲੀਡਰ ਗੇੜੇ ਮਾਰਦੇ ਆ,
ਹਾਂ, ਕੋਈ ਨਹੀਂ ਆਇਆ।
ਆ ਬਾਰਾਂ ਤੇਰਾਂ ਦਿਨ ਹੋ ਗਏ ਕਣਕ ਪਈ ਨੂੰ ਸਾਡੀ ਨੂੰ।
ਹੂੰ। ਹੋਰ ਪਿੰਡਾਂ ਦੇ ਵਿੱਚ ਤੁਹਾਡੇ ਤੁਹਾਡੇ ਪਿੰਡ ਜਾਂ ਨੇੜਲੇ ਪਿੰਡਾਂ ਦੇ ਵਿੱਚ ਕੋਈ ਕੰਮਕਾਰ ਚੱਲ ਰਿਹਾ ਹੈਗਾ? ਕੋਈ ਅ, ਕੋਈ ਸੜਕ, ਕੋਈ ਹੋਰ ਤਰ੍ਹਾਂ?
ਨਾ ਨਾ, ਕੋਈ ਸੜਕ ਨਹੀਂ ਚੱਲੀ।
ਕੁਛ ਨਹੀਂ ਚੱਲ ਰਿਹਾ?
ਨਾ।
ਹੂੰ।
ਇਹ ਦਾ ਕੰਮ ਜਾਂ ਚੱਲੋ, ਕਦੇ ਚਲਾ ਦਿੰਦੇ, ਕਦੇ ਬੰਦ ਕਰ ਦਿੰਦੇ ਆ।
ਹੂੰ। ਤੇ ਜਿਵੇਂ ਹੁਣ ਆਮ ਆਦਮੀ ਪਾਰਟੀ ਦੇ karamjit anmol ਖੜੇ ਹੋਏ ਨੇ, ਜਿਹੜੇ ਕਾਂਗਰਸ ਆ ਉਹਨਾਂ ਦੀ ਬੀਬੀ ਸਾਹ ਹੋ ਕੇ ਖੜੀ ਹੋਈ ਆ, ਹੰਸਰਾਜ ਖੜੇ ਹੋਏ ਨੇ ਬੀਜੇਪੀ ਤੋਂ, ਰਾਜਵਿੰਦਰ ਸਿੰਘ ਅਕਾਲੀ ਦਲ ਦੇ, ਇਹਨਾਂ ਚੋਂ ਕਿਹਦਾ ਲੱਗਦਾ ਤੁਹਾਨੂੰ ਦਬਦਬਾ?
ਹਾਂ, ਇਹ ਕਾਂਗਰਸ ਹੀ ਸੁਣਦੇ ਆ ਜੀ ਪਿੰਡ 'ਚ। ਆਹ ਤੜਕੇ ਬੰਦੇ ਵੀ ਗੱਲਾਂ ਕਰੀ ਜਾਂਦੇ ਸੀ ਇੱਥੇ ਵੀ ਕਾਂਗਰਸ ਆਊਗੀ ਮੂਹਰੇ।
ਹੂੰ। ਹੂੰ। ਤੁਹਾਡੇ ਪਿੰਡ ਚੋਂ ਫਿਰ ਐਤਕੀ ਕਾਂਗਰਸ ਦਾ ਲੱਗਦਾ ਦਬਦਬਾ?
ਹਾਂ।
ਜੀ, ਧੰਨਵਾਦ। ਹਾਂਜੀ ਬਾਪੂ ਜੀ, faridkot ਹਲਕੇ ਦੇ ਐਤਕੀ ਕੀ ਲੱਗਦਾ ਸਰ ਫਿਰ?
ਕੋਈ ਪਤਾ ਨਹੀਂ ਲੱਗਦਾ ਭਰਾਵਾ ਜੀ, ਕੋਈ ਪਤਾ ਨੀ ਲੋਕਾਂ ਦਾ। ਕੋਈ ਦੱਸ ਕੋਈ ਦੱਸਦਾ ਕਿ ਨਹੀਂ ਕੋਈ।
ਕੋਈ ਨਹੀਂ ਪਤਾ? ਹਾਂ, ਹਾਂ, ਤੁਸੀਂ ਦੱਸੋਗੇ ਦਿਲ ਦੀ ਗੱਲ?
ਦਿਲ ਦੀ ਗੱਲ ਕੋਈ ਨਹੀਂ ਦੱਸਦਾਗਾ। ਦ- ਦੱਸੇ ਗੱਲ ਕੀ ਕੱਲ ਗੱਲ ਹੈ ਹੀ ਨਹੀਂ ਕੋਈ ਗੱਲ ਕੀ।
ਹਾਂ, ਕੰਮ ਕੁੰਮ ਕੰਮ ਕੁੰਮ ਵਧੀਆ ਹੋ ਰਿਹਾ ਸਰਕਾਰ 'ਚ?
ਸਮਾਨ ਹੈ ਕੰਮ ਕੋਈ ਚੱਲਦੇ ਆ, ਲੱਲ ਲੱਲ ਪਾਲੀ ਹੋਈ ਜਾਂਦੇ ਵਿੱਚ।
ਲਲਪਾਲੀ ਹੋਈ ਜਾਂਦਾ?
ਹਾਂ।
ਮੰਡੀ 'ਚ ਵਧੀਆ ਨਹੀਂ ਹੋ ਰਿਹਾ ਕੰਮ? ਹੂੰ। ਤੇ ਪਹਿਲਾਂ ਵਾਲੀ ਸਰਕਾਰ 'ਚ ਮੰਡੀ 'ਚ ਵਧੀਆ ਸੀ?
ਕੋਈ ਆਹੀ ਆਦੀ ਪਹਿਲਾਂ ਵਧੀਆ ਕਿੱਥੇ ਸੀਗਾ, ਉਹੀ ਹਾਲ ਹੈ,
ਪਹਿਲਾਂ ਵੀ ਇਹੀ ਸੀ। ਹੂੰ। ਐਤਕੀ ਫਿਰ ਕੁਛ ਨਹੀਂ ਪਤਾ?
ਕੋਈ ਪਤਾ ਨਹੀਂਗਾ।
ਹਾਂ, ਤੇ ਤੁਹਾਡੇ ਪਿੰਡ 'ਚ ਕੋਈ ਸੜਕ ਸੁੜਕ ਬਣੀ ਹੋਵੇ, ਕੋਈ ਹੋਰ ਮੁਹੱਲਾ ਕਲੀਨਿਕ ਬਣਿਆ ਹੋਵੇ, ਕੋਈ ਕੁਛ ਕੁਛ ਬਣਿਆ ਬਣਿਆ?
ਮੁਹੱਲਾ ਮਿਲ ਕੇ ਮਿਲ ਮਿਲਾ ਕੇ ਗੋਲੀਆਂ ਤਾਂ ਹੈ ਨਹੀਂ, ਕੋਈ ਦਵਾਈ ਤਾਂ ਹੈ ਨਹੀਂ ਕੋਈ, ਬੇਕਾਰ ਦਵਾਈਆਂ ਜਿਹੜੀ ਦਵਾਈ ਆਉਂਦੀ ਹੈਗੀ।
ਆਹ ਦਵਾਈ ਹੈ ਨਹੀਂ ਉੱਥੇ?
ਦਵਾਈ ਹੈਗੀ ਆ, ਅਸਰ ਕਰਦੀ ਕੋਈ ਨਹੀਂ।
ਹੂੰ ਹੂੰ।
ਆ ਸੜਕ ਦਾ ਤੁਸੀਂ ਵੇਖ ਕੇ ਆਏ ਹੋ, ਸੜਕ ਦਾ ਕੀ ਹਾਲ ਹੈ ਸੜਕ ਦਾ।
ਹੂੰ।
ਕਿ ਲੰਘਣ ਥਾਂ ਤੁਰ ਕੇ ਬੰਦਾ ਲੰਘ ਸਕਦਾ, ਗੱਡੀਆਂ ਲੰਘ ਜਾਣਗੀਆਂ।
ਹਾਂ, ਤੇ ਆਂਢ ਗੁਆਂਢ ਦੇ ਪਿੰਡਾਂ 'ਚ ਜਿਹੜੇ ਪਰਲੇ ਪਾਸੇ ਉਹ ਪਿੰਡ ਪੁੰਡ ਆ, ਉਧਰ ਕੋਈ ਕੰਮ ਕਰ?
ਕੁਛ ਨਹੀਂ ਕਿਤੇ ਦੇਖਿਆ ਦੇਖਿਆ ਸਕਦੇ ਕਿਤੇ।